ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਸਪੈਸ਼ਲ ਆ ਜੀ ਡੇਅਰੀ ਫਾਰਮਾਂ ਦੇ ਲਈ, ਕਿਉਂਕਿ ਅੱਜ ਆਪਾਂ ਨਾ ਤੁਹਾਨੂੰ ਇੱਕ ਕੈਟਲ ਫੀਡ ਦੀ ਅਜਿਹੀ ਫੈਕਟਰੀ ਵਿਖਾਉਣ ਲੱਗੇ ਆ ਜਿਹੜੀ ਕਿ ਭਾਰਤ ਦੀਆਂ ਸਭ ਤੋਂ ਵੱਡੀਆਂ ਫੈਕਟਰੀਆਂ ਦੇ ਵਿੱਚ ਆਉਂਦੀ ਆ ਜੀ। ਇਹ ਵਾਲੀ ਫੈਕਟਰੀ ਇੰਨੀ ਕੁ ਐਡਵਾਂਸ ਆ ਕਿ ਜਦੋਂ ਫੀਡ ਬਣਦੀ ਆ, ਫੀਡ ਦੇ ਵਿੱਚ ਕੋਈ ਵੀ ਆਦਮੀ ਫੀਡ ਬਣਦੀ ਨੂੰ ਟੱਚ ਨਹੀਂ ਕਰਦਾ, ਯਾਨੀ ਕਿ ਫੁੱਲੀ ਆਟੋਮੈਟਿਕ ਇਹ ਫੈਕਟਰੀ ਆ ਜੀ। ਜੇ ਆਪਾਂ ਗੱਲ ਕਰਦੇ ਹਾਂ ਇਸ ਫੈਕਟਰੀ ਦੀ, ਇਹ ਫੈਕਟਰੀ ਆ ਜੀ ਅਮਲੋਹ ਰੋਡ, ਪਿੰਡ ਸ਼ਾਹਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤੇ ਸਿਗਮਾ ਫੀਡ ਦੇ ਨਾਂ ਤੇ ਇਹ ਜੋ ਫੀਡ ਆ ਉਹ ਬਣਦੀ ਆ। ਇਹ ਜਿਹੜਾ ਗਰੁੱਪ ਆ, ਇਹ ਸੱਤਰ ਅੱਸੀ ਕਿੱਲਿਆਂ ਦੇ ਵਿੱਚ ਬਣਿਆ ਹੋਇਆ ਜੀ। ਤੇ ਦੂਜੀ ਸਭ ਤੋਂ ਵੱਡੀ ਗੱਲ ਕਿ ਜਿੰਨੀ ਵੀ ਇਸ ਫੈਕਟਰੀ ਦੇ ਵਿੱਚ ਪੂਰੀ ਦੇ ਵਿੱਚ ਪੂਰੇ ਗਰੁੱਪ ਦੇ ਵਿੱਚ ਬਿਜਲੀ ਬਲਦੀ ਆ, ਉਹ ਸਾਰੀ ਬਿਜਲੀ ਇੱਥੇ ਹੀ ਤਿਆਰ ਹੁੰਦੀ ਆ। ਯਾਨੀ ਕਿ ਜੋ ਆਪਣੇ ਖੇਤਾਂ ਵਿੱਚ ਪਰਾਲੀ ਆ, ਉਸ ਨੂੰ ਬਾਲ ਕੇ ਇੱਥੇ ਬਿਜਲੀ ਤਿਆਰ ਕੀਤੀ ਜਾਂਦੀ ਆ, ਉਹ ਹੀ ਇੱਥੇ ਵਰਤੀ ਜਾਂਦੀ ਆ। ਇਹ ਵਾਲਾ ਜਿਹੜਾ ਕੰਟਰੋਲ ਪੈਨਲ ਆ, ਇਹ ਫੀਡ ਫੈਕਟਰੀ ਦਾ ਜੀ, ਕਿਉਂਕਿ ਇੱਥੇ ਆਪਾਂ ਕਾਫੀ ਵੀਡੀਓ ਸ਼ੂਟ ਕੀਤੀਆਂ, ਉਹ ਤੁਹਾਨੂੰ ਅੱਗੇ ਦਿਖਾਵਾਂਗੇ। ਤੇ ਇੱਥੋਂ ਹੀ ਸਾਰੀ ਫੀਡ ਫੈਕਟਰੀ ਕੰਟਰੋਲ ਹੁੰਦੀ ਆ। ਜੋ ਇਸ ਦੀ ਪੈਕਿੰਗ ਵਗੈਰਾ ਫੁੱਲੀ ਆਟੋਮੈਟਿਕ ਆ, ਸਭ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ। ਕਿਉਂਕਿ ਸਭ ਤੋਂ ਵੱਡੀ ਗੱਲ ਕਿ ਇਸ ਫੈਕਟਰੀ ਦੇ ਵਿੱਚ ਇੱਕ ਬਹੁਤ ਵੱਡੀ ਲੈਬ ਬਣੀ ਆ, ਜਿਹਦੇ ਵਿੱਚ ਕਿ ਕਰੋੜਾਂ ਰੁਪਈਆਂ ਦੀਆਂ ਮਸ਼ੀਨਾਂ ਪਈਆਂ, ਕਿਉਂਕਿ ਜਦੋਂ ਕੱਚਾ ਮਾਲ ਆਉਂਦਾ ਉਦੋਂ ਵੀ ਉਸ ਨੂੰ ਲੈਬ ਦੇ ਵਿੱਚ ਚੈੱਕ ਕਰਦੇ ਤੇ ਫੀਡ ਬਣਨ ਤੋਂ ਬਾਅਦ ਵੀ ਚੈੱਕ ਕਰਦੇ ਆ। ਤੇ ਜਿਹੜਾ ਇਹਦਾ ਫਾਰਮੂਲਾ ਬਣਾਉਣ ਵਾਲੇ ਆ ਜੀ, ਉਹ ਪੀ ਏ ਯੂ ਲੁਧਿਆਣਾ ਗੜਵਾਸੂ ਯੂਨੀਵਰਸਿਟੀ ਤੋਂ ਰਿਟਾਇਰ ਇੱਕ ਡਾਕਟਰ ਸਾਹਿਬ ਆ, ਉਹ ਫਾਰਮੂਲਾ ਬਣਾਉਂਦੇ ਆ। ਕੁਝ ਕੁ ਖਾਸ ਗੱਲਾਂ ਡਾਕਟਰ ਸਾਹਿਬ ਨਾਲ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ, ਤੁਹਾਨੂੰ ਲੈਬ ਵੀ ਵਿਖਾਵਾਂਗੇ ਤੇ ਕਿਸ ਤਰ੍ਹਾਂ ਇਹ ਪੂਰੀ ਫੀਡ ਤਿਆਰ ਹੁੰਦੀ ਆ ਉਹ ਸਭ ਕੁਝ ਵਿਖਾਵਾਂਗੇ ਜੀ। ਸਪੈਸ਼ਲ ਵੀਡੀਓ ਬਣਾਈ ਆ ਜੀ ਕਿਸਾਨਾਂ ਲਈ, ਡੇਅਰੀ ਫਾਰਮਰਾਂ ਲਈ। ਇੱਕ ਇਸ ਫੀਡ ਦੀ ਹੋਰ ਬਿਲਕੁਲ ਅਲੱਗ ਸਹੂਲਤ ਦਿੱਤੀ ਹੋਈ ਆ ਜੀ ਕਿਸਾਨ ਵੀਰਾਂ ਨੂੰ, ਜਿਹੜੇ ਡੇਅਰੀ ਫਾਰਮ ਦਾ ਕੰਮ ਕਰਦੇ ਆ, ਉਹਨਾਂ ਦੇ ਲਈ ਇਹ ਫ੍ਰੀ ਡਾਕਟਰ ਉਪਲਬਧ ਕਰਾਉਂਦੇ ਆ ਜੀ। ਪਸ਼ੂਆਂ ਦੀ ਕਿਸੇ ਵੀ ਬਿਮਾਰੀ ਦੇ ਲਈ ਬਿਲਕੁਲ ਫ੍ਰੀ ਡਾਕਟਰ ਉਪਲਬਧ ਆ ਜੀ। ਇਹ ਕੰਮ ਇਹਨਾਂ ਦਾ ਬਹੁਤ ਵਧੀਆ ਕੀਤਾ ਹੋਇਆ। ਬਾਕੀ ਇਹਦੀ ਡਿਟੇਲ ਵੀ ਆਪਾਂ ਅੱਗੇ ਜਾ ਕੇ ਤੁਹਾਨੂੰ ਦੇਵਾਂਗੇ। ਜੇਕਰ ਤੁਸੀਂ ਡੇਅਰੀ ਫਾਰਮਿੰਗ ਦੇ ਨਾਲ ਸੰਬੰਧ ਰੱਖਦੇ ਆ ਤੇ ਤੁਹਾਡੇ ਲਈ ਬਹੁਤ ਜਾਣਕਾਰੀ ਵਾਲੀਆਂ ਗੱਲਾਂ ਆਪਾਂ ਇਸ ਵੀਡੀਓ ਦੇ ਵਿੱਚ ਦੱਸੀਆਂ ਹੋਈਆਂ ਜੀ। ਤੁਸੀਂ ਪੂਰੀ ਵੀਡੀਓ ਵੇਖਿਓ, ਤੁਹਾਨੂੰ ਇਹਦੇ ਵਿੱਚੋਂ ਕੁਛ ਨਾ ਕੁਛ ਨਵਾਂ ਮਿਲੂਗਾ ਜੀ ਕਿ ਇਸ ਫੀਡ ਦੀ ਕੀ ਖਾਸੀਅਤ ਆ ਜੀ। ਤੇ ਚਲੋ ਆਜੋ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਇੱਕ ਮੁਲਾਜ਼ਮ ਨੂੰ ਲੈਂਦੇ ਆ ਜਿਹੜੇ ਕਿ ਆਪਣੀ ਸਾਰੀ ਫੈਕਟਰੀ ਘੁਮਾਉਣਗੇ। ਤੇ ਆਪਣੇ ਨਾਲ ਜਿਹੜਾ ਇਹ ਮਸ਼ੀਨ ਦੇ ਆਪਰੇਟਰ ਹੋਣਗੇ ਰਵਨੀਸ਼ ਕੁਮਾਰ ਜੀ, ਉਹ ਹੋਣਗੇ, ਆਪਾਂ ਨੂੰ ਦੱਸਣਗੇ ਕਿ ਕਿਸ ਤਰ੍ਹਾਂ ਇਹ ਸਾਰਾ ਕੁਝ ਇੱਥੇ ਮਸ਼ੀਨ ਕੰਮ ਕਰਦੀ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਲਾਂਟ ਦੀ ਆਟੋਮੈਟਿਕ, ਫੁੱਲੀ ਆਟੋਮੈਟਿਕ ਮਸ਼ੀਨ ਹੈ। ਇਹ ਸਟੋਰੇਜ ਬਿਨ ਨੇ ਜੀ, ਜਿਨ੍ਹਾਂ ਦੀ ਕਪੈਸਿਟੀ ਸਾਡੀ ਪੰਜ ਸੌ ਟਨਸ ਹੈ। ਇੱਕ ਵਾਰ ਫਿਲ ਕਰ ਲਿਆ ਤਾਂ ਚੌਵੀ ਆਵਰਸ ਇੱਕ ਪ੍ਰੋਡਕਸ਼ਨ ਕਰ ਸਕਦੇ ਹਾਂ ਅਸੀਂ ਕੰਪਲੀਟਲੀ। ਇੱਕ ਦਿਨ ਦੇ ਵਿੱਚ ਅਸੀਂ ਛੇ ਸੌ ਟਨ ਬਣਾ ਸਕਦੇ ਹਾਂ ਚੌਵੀ ਆਵਰਸ ਦੇ ਵਿੱਚ। ਪਰ ਬਿਨ ਭਰਨ ਤੋਂ ਬਾਅਦ ਜ਼ਰੂਰਤ ਨਹੀਂ ਹੈ, ਇੱਕ ਵਾਰ ਲਾਈਨ ਚੱਲੀ ਤਾਂ ਕੰਟੀਨਿਊਟੀ ਚੱਲੀ ਜਾਂਦੀ ਹੈ। ਇਹ ਗ੍ਰਾਈਂਡਰ ਹੈ ਜੀ, ਗ੍ਰਾਈਂਡਿੰਗ ਸੈਕਸ਼ਨ। ਜਿਵੇਂ ਆਪਾਂ ਗੱਲ ਕੀਤੀ ਸੀ ਵੀ ਜਿਹੜਾ ਬੈਚ ਹੈ ਪੂਰਾ ਗ੍ਰਾਈਂਡ ਹੁੰਦਾ, ਇਹਦੇ ਨਾਲ ਇਹਦੀ ਵਧਾਉਣ ਲਈ ਐਸਪੀਰੇਸ਼ਨ ਸਿਸਟਮ ਲਗਾਇਆ ਹੋਇਆ ਵੀ ਜਿਹੜੀ ਗ੍ਰਾਈਂਡਰ 'ਚ ਹੀਟ ਹੈ, ਜਿਹੜਾ ਅਨਾਜ ਹੈ, ਉਹਦੀ ਵੈਲਿਊ ਨੂੰ ਡਾਊਨ ਨਹੀਂ ਹੋਣ ਦਿੰਦਾ, ਕਿਉਂਕਿ ਹੀਟ ਹੋ ਕੇ ਉਹਦੇ ਤੱਤ ਨੇ ਕੁਝ ਡਾਊਨ ਹੋ ਜਾਂਦੇ ਨੇ। ਤੇ ਅਸੀਂ ਇਸੇ ਚੀਜ਼ ਨੂੰ ਕੰਟਰੋਲ ਕਰਨ ਲਈ ਇੱਕ ਪ੍ਰੀ ਗ੍ਰਾਈਂਡਰ ਵੀ ਲਗਾਇਆ ਹੋਇਆ, ਉਹ ਇਨਟੇਕ ਲਗਾਈਨ ਦੇ ਉੱਤੇ ਲਗਾਇਆ ਹੈ। ਇਹ ਹੈ ਰੋਟਰੀ ਵਾਲਵ ਜੀ, ਮਤਲਬ ਗ੍ਰਾਈਂਡਰ ਜਿੰਨੇ ਲੋਡ ਤੇ ਚੱਲਣਾ ਚਾਹੀਦਾ ਉਹਨਾਂ ਉਹਨਾਂ ਹੀ ਮਾਲ ਦਿੰਦਾ ਇਹ, ਤਾਂ ਕਿ ਮੋਟਰ ਵੀ ਓਵਰਲੋਡ ਨਾ ਹੋਏ, ਚੋਕ ਨਾ ਹੋਵੇ ਮਾਲ ਵੀ ਅੰਦਰ ਜਾ ਕੇ।
ਇਹਨੂੰ ਕਿੰਨੇ ਐਚ ਪੀ ਦੀ ਮੋਟਰ ਲੱਗੀ ਹੋਈ ਆ?
ਇਹ ਦੋ ਸੌ ਵੀਹ ਐਚ ਪੀ ਦੀ ਮੋਟਰ ਲੱਗੀ ਹੋਈ ਹੈ ਜੀ ਇਹਨੂੰ।
ਜਿਹੜਾ ਇਹ ਵਾਲਾ ਡਰਾਮਾ ਜੀ, ਇਹ ਇਹ ਕਾਹਦੇ ਵਾਲਾ?
ਇਹ ਮਿਕਸਰ ਹੈ ਜੀ, ਇਹਦੀ ਕਪੈਸਿਟੀ ਤਿੰਨ ਟਨ ਹੈ।
ਅੱਛਾ, ਹੂੰ,
ਇਹਦੇ ਵਿੱਚ ਜਿਹੜਾ ਮਟੀਰੀਅਲ ਗ੍ਰਾਈਂਡ ਹੋ ਕੇ ਆਇਆ ਆਪਣੇ ਕੋਲ, ਉਹ ਸਾਰਾ ਇਹਦੇ ਵਿੱਚ ਆ ਕੇ ਮਿਕਸਿੰਗ ਹੋਣੀ ਹੈ।
ਜਿਹਦੇ ਵਿੱਚ ਅਨਾਜ ਹੋਵੇ, ਮੱਕੀ, ਚੌਲ, ਛਿਲਕਾ, ਜੋ ਵੀ ਆ, ਹਨਾ?
ਅਨਾਜ, ਹਾਂਜੀ, ਸਾਰੇ ਅਨਾਜ ਹੋ ਗਏ, D O C, mustard D O C, something ਜੋ ਵੀ ਆਪਾਂ ਇਨਗਰੀਡੀਐਂਟਸ ਪਾਉਂਦੇ ਆ, ਉਹ ਸਾਰੇ ਇੱਥੇ ਆ ਕੇ ਮਿਕਸ ਹੁੰਦੇ ਨੇ।
ਠੀਕ ਆ ਜੀ।
ਅਰੇ ਅਸੀਂ ਇਹ ਇੰਨਾ ਐਡਵਾਂਸ ਰੱਖਿਆ ਕਿ ਇਹਦੀ ਮਿਕਸਿੰਗ ਜਿਹੜੀ ਬਹੁਤ ਯੂਨੀਫਾਰਮ ਹੈ, ਵੀ ਆਪਾਂ ਮਿਕਸਿੰਗ ਕਰਨ ਤੋਂ ਬਾਅਦ ਸੈਂਪਲ ਜਿਸ ਮਰਜ਼ੀ ਕੋਨੇ 'ਚੋਂ ਲੈ ਲਈਏ, ਉਹਦੀ ਵੈਲਿਊ ਸੇਮ ਆਊਗੀ।
ਅੱਛਾ, ਹੂੰ,
ਨਹੀਂ ਲੋਕਲ ਪਲਾਂਟਸ ਦੇ ਵਿੱਚ ਕੀ ਹੁੰਦਾ, ਕੁਝ ਮਿਕਸ ਹੋਇਆ ਜਾਂ ਨਾ ਹੋਇਆ, ਜੋ ਉਹਦੀ ਵੈਲਿਊਜ਼ ਨੇ ਘਟੀ ਵਧੀ ਜਾਂਦੀਆਂ ਨੇ, ਜੋ ਆਪਾਂ ਨੂੰ ਨਿਊਟ੍ਰੀਸ਼ਨ ਵੈਲਿਊ ਨਹੀਂ ਵੀ ਚਾਹੀਦੀ, ਕਦੇ ਵੱਧਦੀ ਹੈ ਜਾਂ ਘਟਦੀ ਹੈ।
ਹਾਂ, ਇਹ ਵੱਧਦੀ ਘਟਦੀ ਆ।
ਹਾਂਜੀ, ਇਹਦੀ ਜੋ ਮਿਕਸਿੰਗ ਹੁੰਦੀ ਹੈ ਤਿੰਨ ਮਿੰਟ ਦੀ ਹੁੰਦੀ ਹੈ ਜੀ। ਤੇ ਨਾਲੇ ਅਸੀਂ ਇਹਦੇ ਉੱਪਰ ਐਸ ਐਸ ਦੇ ਬਿਨਸ ਲਗਾਏ ਹੋਏ ਨੇ ਮਿਨਰਲ ਵਿਟਾਮਿਨਸ ਡੋਜ਼ ਕਰਨ ਦੇ ਲਈ। ਇਹ ਵੀ ਅਸੀਂ ਜਿਵੇਂ ਲੋਕ ਲਗਾਉਂਦੇ ਨੇ ਐਮ ਐਸ ਦੀ ਸ਼ੀਟ ਦੇ ਲਗਾਉਂਦੇ ਨੇ, ਨਹੀਂ ਅਸੀਂ ਐਸ ਐਸ ਦੇ ਲਗਾਏ ਹੋਏ ਨੇ, ਇਹ ਵੀ ਐਸ ਐਸ ਦਾ।
ਅੱਛਾ, ਹਾਂ, ਇਹ ਵੀ ਸਟੀਲ ਦਾ, ਉਹ ਵੀ ਸਟੀਲ ਦੇ ਆ।
ਹਾਂਜੀ, ਉਹ ਵੀ ਸਟੀਲ ਦਾ, ਵੀ ਤਾਂ ਕਿ ਕੋਈ ਰਿਐਕਸ਼ਨ ਜਾਂ ਜੰਗ ਲੱਗਣ ਦਾ, ਰਸਟ ਦਾ, ਹਾਂਜੀ, ਉਹ ਚੀਜ਼ ਨਾ ਹੋਵੇ, ਅੱਗੇ ਪਸ਼ੂ ਨੂੰ ਕੋਈ ਹਾਰਮ ਨਾ ਕਰੇ।
ਕਈ ਵਾਰੀ ਜਗਾਲ ਕੋਈ ਵਿੱਚ ਚਲਾ ਜਾਂਦਾ ਉਹਦੇ ਵਿੱਚ। ਠੀਕ ਆ। ਤੇ ਜਿਹੜੀਆਂ ਇਹ ਵਾਲੀਆਂ ਐਡੀਆਂ ਵੱਡੀਆਂ ਵੱਡੀਆਂ ਮੋਟਰਾਂ ਦੋ ਲੱਗੀਆਂ ਹੋਈਆਂ, ਇਹਦਾ ਕੀ ਕੰਮ ਆ ਜੀ?
ਇਹ ਜੀ ਪੈਲਟ ਮਸ਼ੀਨ ਹੈ।
ਅੱਛਾ,
ਜਿਵੇਂ ਤੁਸੀਂ ਆਪਾਂ ਦੇਖਿਆ ਸੀ ਕਿ ਗ੍ਰਾਈਂਡ ਮਿਕਸ ਹੋ ਕੇ ਮਟੀਰੀਅਲ ਇਸ ਮਸ਼ੀਨ ਦੇ ਹੌਪਰ ਦੇ ਵਿੱਚ ਆ ਜਾਂਦਾ, ਇਸ ਮਸ਼ੀਨ ਦੀ ਹੈਲਪ ਦੇ ਨਾਲ ਹੀ ਗੋਲੀ ਬਣਦੀ ਹੈ।
ਠੀਕ ਆ।
ਹਾਂਜੀ, ਅਸੀਂ ਸਟੀਮ ਨਾਲ ਕੁੱਕ ਕਰਕੇ ਫੀਡ ਬਣਾਉਂਦੇ ਆ। ਜਿਹੜੀ ਸਟੀਮ ਵੀ ਹੈ ਆਟੋਮੈਟਿਕ ਕੰਟਰੋਲਡ ਹੈ, ਵੀ ਜਿੰਨੀ ਜਿਵੇਂ ਫਲੋ ਵਧਿਆ ਜਾਂ ਘਟਿਆ, ਇਹਨੇ ਆਟੋਮੈਟਿਕਲੀ ਹੀ ਆਪਰੇਟ ਕਰਨਾ।
ਅੱਛਾ ਜੀ,
ਵੀ ਇਹ ਨਹੀਂ ਹੈ ਕਿ ਬੰਦਾ ਕੋਈ ਮੈਨੂਅਲੀ ਵਾਲ ਇਨਕਰੀਜ਼ ਕਰੂਗਾ ਜਾਂ ਡਿਕਰੀਜ਼ ਕਰੂਗਾ।
ਆਪਦੇ ਤੋਂ ਨਹੀਂ ਕੋਈ ਖੋਲ ਸਕਦਾ।
ਹਾਂਜੀ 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 ਇਹਦੇ ਨਾਲ ਸਟੀਮ ਨਾਲ ਕੁੱਕ ਕਰਨ ਦਾ ਫਾਇਦਾ ਇਹ ਹੋ ਜਾਂਦਾ ਵੀ ਪਸ਼ੂ ਦੀ ਡਾਈਜੈਸਟੀਬਿਲਟੀ ਇਨਕਰੀਜ਼ ਹੋ ਜਾਂਦੀ ਹੈ, ਜਿਹੜਾ ਆਪਾਂ ਅਨਾਜ ਫੀਡ 'ਚ ਸਪਲੀਮੈਂਟਸ ਪਾਉਂਦੇ ਆ, ਉਹਨਾਂ ਦੀ ਬਾਈਪਾਸ ਵੈਲਿਊ ਵੱਧ ਜਾਂਦੀ ਹੈ।
ਠੀਕ ਆ। ਹੂੰ, ਜਿਵੇਂ ਐਂ ਕਹਿਣਗੇ ਵੀ ਕੱਚੀ ਰੋਟੀ ਤੇ ਪੱਕੀ ਰੋਟੀ, ਉਹ ਉਹਦੇ ਬਰਾਬਰ।
ਹਾਂਜੀ ਹਾਂਜੀ ਐਨਰਜੀ ਐਨਰਜੀ ਪਸ਼ੂ ਨੂੰ ਵੱਧ ਮਿਲਣ ਲੱਗ ਜਾਂਦੀ ਹੈ। ਉਹਦੇ ਨਾਲ ਕੀ ਹੈ ਰਿਜ਼ਲਟ ਕੀ ਦੁੱਧ ਜ਼ਿਆਦਾ ਦਊਗਾ ਪਸ਼ੂ।
ਹਾਂ, ਠੀਕ ਆ। ਜਾਣੀ ਸਟੀਮ ਇਹਦੇ ਚ ਆ ਗਈ, ਜਿਹੜਾ ਆਪਾਂ ਮਿਕਸ ਕੀਤਾ ਇਹ ਗ੍ਰਾਈਂਡ ਕੀਤਾ ਇਹ ਸਮਾਨ,
ਹਾਂਜੀ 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 ਇਹ ਕਨਵੇਅਰ ਦੇ ਵਿੱਚ ਸਟੀਮ ਲਾ ਕੇ ਕੁੱਕ ਹੋ ਕੇ ਮਸ਼ੀਨ ਦੇ ਵਿੱਚ ਆ ਜਾਊਗਾ।
ਜਿਵੇਂ ਆ ਆ ਜਾਂਦੀ ਸੀ, ਔਰ ਜਿਹੜਾ ਉੱਪਰਲਾ ਹੈਗਾ ਇਹਦੇ ਵਿੱਚ ਉਹ ਆ ਸੇਕ।
ਹਾਂਜੀ, ਸਟੀਮ ਲਾਈਨ ਉਹਦੇ ਵਿੱਚ ਸਟੀਮ ਲੱਗ ਜੂ। ਹਾਂਜੀ, ਇਹਦੇ ਵਿੱਚ ਰਾਹੀਂ ਹੋ ਕੇ ਮਸ਼ੀਨ ਦੇ ਵਿੱਚ ਆ ਜਾਊਗਾ।
ਠੀਕ ਆ। ਉਹ ਇੰਨੀ ਤੇਜ਼ੀ ਨਾਲ ਘੁਮਾਉਂਦੀਆਂ ਤੇ ਜਿਹੜਾ ਕਿ ਉਹ ਇਹ ਚੀਜ਼ ਬਣ ਗੋਲੀ ਬਣ ਜਾਂਦੀ ਆ।
ਹਾਂਜੀ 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 ਡਾਈ ਲੱਗੀ ਹੋਈ ਹੈ, ਡਾਈ ਦੇ ਅਕੋਰਡਿੰਗ ਤੁਸੀਂ ਦੇਖੋਗੇ ਆ ਪੈਲੇਟ ਇਸ ਫਾਰਮ 'ਚ ਜਿਹੜੀ ਫੀਡ ਹੈ ਉਹ ਨਿਕਲ ਜਾਣੀ।
ਠੀਕ ਆ। ਹਾਂ,
ਮਟੀਰੀਅਲ ਰੋਲਰਸ ਨੇ ਪ੍ਰੈਸ ਕਰ ਦਿੰਦੇ ਨੇ, ਪ੍ਰੈਸ ਕਰਕੇ ਉਹ ਮਟੀਰੀਅਲ ਬਾਹਰ ਆ, ਜਿਵੇਂ ਆਪਾਂ ਸੇਮੀਆਂ ਬਣਦੀਆਂ ਨੇ ਜੀ, ਸੇਮ ਉਹ ਹੁੰਦਾ।
ਹਾਂ, ਸੇਮੀਆਂ ਬਣਦੀਆਂ। ਇਹ ਗਰਮ ਆ ਥੋੜਾ ਜਿਹਾ ਹਨਾ।
ਹਾਂਜੀ, ਉਸ ਟਾਈਮ ਸਟੀਮ ਲੱਗੀ ਹੋਈ ਹੁੰਦੀ ਹੈ, ਹੀਟ ਹੁੰਦਾ ਮਟੀਰੀਅਲ, ਨੀਚੇ ਨੀਚੇ ਚਲਾ ਜਾਂਦਾ।
ਇਸ ਤੋਂ ਬਾਅਦ ਇਹਦੇ ਵਿੱਚ ਚਲਾ ਜਾਂਦਾ ਪੈ।
ਨੀਚੇ ਦੇ ਲੱਗਾ ਹੋਇਆ ਕੂਲਰ,
ਅੱਛਾ, ਇਹਨੂੰ ਠੰਡਾ ਕਰਨ ਨੂੰ।
ਹਾਂ, ਠੰਡਾ ਕਰਨ ਨੂੰ। ਉਹ ਜਿਹੜਾ ਆ ਪੈਲਟਸ ਬਣੀਆਂ ਨੇ, ਉਹ ਕੂਲ ਹੋ ਜਾਂਦੀਆਂ ਨੇ ਕੂਲਰ ਦੇ ਵਿੱਚ।
ਹਾਂ, ਅੱਛਾ,
ਜਿਵੇਂ ਆਪਾਂ ਗੱਲ ਕੀਤੀ ਸੀਗੀ, ਸਟੀਮ ਪੈਲਟ ਮਸ਼ੀਨ ਦੇ ਵਿੱਚ ਪੈਲਟਸ ਬਣਨ ਤੋਂ ਬਾਅਦ ਉਹ ਗਰਮ ਹੁੰਦੀਆਂ ਨੇ, ਤਾਂ ਉਹ ਕੂਲਰ ਦੇ ਵਿੱਚ ਆ ਜਾਂਦਾ ਮਟੀਰੀਅਲ।
ਹਾਂ,
ਅਸੀਂ ਇਹ ਵੀ ਐਸਐਸ ਦਾ ਕੀਤਾ ਹੋਇਆ ਵੀ ਜਿਹੜਾ ਗਰਮ ਹੋਣ ਕਰਕੇ ਮੋਇਸਚਰ ਹੈ ਮਟੀਰੀਅਲ ਦੇ ਵਿੱਚ, ਉਹ ਹਾਰਮ ਨਾ ਕਰੇ, ਕਿਉਂਕਿ ਇਸ ਤੋਂ ਬਾਅਦ ਪੈਕਿੰਗ ਲਾਸਟ ਸਟੇਜ ਹੈ ਜਿਹੜੀ, ਇਸ ਤੋਂ ਬਾਅਦ ਪੈਕਿੰਗ 'ਚ ਜਾਣਾ ਮਾਲ। ਇਸ ਕਨਵੇਅਰ ਦੇ ਰਾਹੀਂ ਇਹ ਮਟੀਰੀਅਲ ਜਾ ਰਿਹਾ ਪੈਕਿੰਗ ਦੇ ਵਿੱਚ। ਕੀ ਹੈ, ਜਿੰਨਾ ਤੁਸੀਂ weight set ਕਰਨਾ, ਇੱਕ ਵਾਰ ਸੈਟਿੰਗ ਕਰਤੀ ਤਾਂ ਇਹ ਵੀ ਨਹੀਂ ਹੈ ਕਿ ਐਰਰ, ਵਿਦਆਊਟ ਐਨੀ ਐਰਰ ਹੈ।
ਹੂੰ, ਓਕੇ।
ਹਾਂ, ਵੀ ਜੇ ਤੁਸੀਂ ਪੰਜਾਹ ਗ੍ਰਾਮ ਸੈੱਟ ਕਰਤਾ ਤਾਂ ਪੰਜ ਟੂ ਦਸ ਗ੍ਰਾਮ ਦੀ ਵੇਰੀਏਸ਼ਨ ਤੋਂ ਜ਼ਿਆਦਾ ਇਹ ਵੇਰੀਏਸ਼ਨ ਨਹੀਂ ਦਊ।
ਕਾਹਦੇ ਸੈੱਟ ਕਾਹਦੇ ਇਹ ਵਾਲਾ ਪੈਨਲ ਆ ਜੀ?
ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣ ਵੀ ਛਪੰਜਾ ਗ੍ਰਾਮ ਦੀ ਵੇਰੀਏਸ਼ਨ ਹੈ ਸਿਰਫ।
ਠੀਕ ਹੈ,
ਇਹਨੇ ਜਿਵੇਂ ਸੈੱਟ ਕਰਤਾ, ਉਨਾ ਹੀ ਵੇਟੇਜ ਦੇਣੀ ਆ ਵਿਦਆਊਟ ਐਨੀ ਹਿਊਮਨ ਟੱਚ, ਕਿਉਂਕਿ ਮੈਨੂਅਲ ਪਲਾਂਟਸ ਦੇ ਵਿੱਚ ਕੀ ਹੈ, ਲੋਕ ਹੱਥ ਨਾਲ ਵੇਟ ਕਰਕੇ ਤੋਲ ਕੇ ਪਾਉਂਦੇ ਨੇ।
ਹਾਂ ਹਾਂ,
ਵੈਸੇ ਅਸੀਂ ਫਿਰ ਵੀ ਰੀਚੈਕ ਕਰਨ ਨੂੰ ਵੀ ਇੱਕ ਕੰਡਾ ਵੀ ਰੱਖਿਆ ਹੋਇਆ ਕੋਲ,
ਅੱਛਾ। ਜਿਵੇਂ ਕਿ ਮੰਨ ਕੇ ਚੱਲੋ ਵੀ ਵੀਹ ਪੱਚੀ ਬੋਰੀਆਂ ਤੁਸੀਂ ਭਰਤੀਆਂ, ਉਹਦੇ ਵਿੱਚੋਂ ਇੱਕ ਅੱਧੀ ਬੋਰੀ ਚੈੱਕ ਕਰਦੇ ਆ।
ਚੈੱਕ ਵੀ ਕੀਤੀ ਜਾਂਦੀ ਹੈ ਜੀ, ਵੀ ਆਪਾਂ ਨੇ ਟੈਕਨੋਲੋਜੀ ਤੇ ਵੀ ਡਿਪੈਂਡ ਨਹੀਂ ਰਹਿਣਾ ਵੀ ਆਪਾਂ ਵੀ ਇਹ ਵੀ ਸਹੀ ਕੰਮ ਕਰ ਰਹੀ ਹੈ, ਤਾਂ ਅਸੀਂ ਮੈਨੂਅਲੀ ਕੰਡਾ ਵੀ ਰੱਖਿਆ ਹੋਇਆ।
ਠੀਕ ਠੀਕ ਆ। ਜਿਵੇਂ ਉੱਥੇ ਆਪਣੀ ਹੋ ਗਈ ਬੋਰੀ ਪੈਕ, ਵਜਨ ਹੋ ਗਿਆ, ਉਸ ਤੋਂ ਬਾਅਦ ਸਿਲਾਈ ਹੋ ਕੇ ਬਸ ਐਂਡ ਆ ਜੀ।
ਸਟੀਚਿੰਗ ਹੋ ਗਈ ਜੀ। ਇਹ ਹੈ ਜੀ ਪ੍ਰਿੰਟਰ, ਵੀ ਆਨਲਾਈਨ ਪ੍ਰਿੰਟਰ ਅਸੀਂ ਇੰਸਟਾਲ ਕੀਤਾ ਹੋਇਆ, ਵੀ ਜਿਹੜੀ ਡੇਟ ਦਾ ਮਾਲ ਬਣ ਰਿਹਾ ਉਸੇ ਡੇਟ ਦਾ ਉਸੇ ਬੈਚ ਦਾ ਹੁੰਦਾ।
ਅੱਛਾ ਅੱਛਾ ਅੱਛਾ,
ਵੀ ਜੇ ਮੰਨ ਲਓ ਉੱਨੀ ਇੱਕੀ ਕਦੇ ਪ੍ਰੋਬਲਮ ਆਉਂਦੀ ਵੀ ਆ, ਅਸੀਂ ਉਦੋਂ ਦੇਖ ਸਕਦੇ ਹਾਂ ਦੁਬਾਰਾ ਬੈਕ ਡੇਟ ਜਾ ਕੇ ਵੀ ਹਾਂ ਵੀ ਸਾਡੀ ਪ੍ਰੋਬਲਮ ਸੀ ਕਿੱਥੇ, ਅਸੀਂ ਕੈਚ ਕਰ ਸਕਦੇ ਹਾਂ।
ਠੀਕ ਹੈ।
ਇਹ ਨਹੀਂ ਵੀ ਜਿਹੜਾ ਚਲਿਆ ਗਿਆ ਮਾਲ ਚਲਿਆ ਗਿਆ।
ਇਹ ਸਾਰਾ ਤੁਹਾਡੇ ਕਲਾਊਡ ਤੇ ਅਪਲੋਡ ਆ?
ਹਾਂਜੀ, ਇਹ ਸਾਰਾ ਕੁਝ ਅਪਲੋਡ ਹੈ, ਉਹ ਉੱਥੋਂ ਹੀ ਸਾਰਾ ਵੈਰੀਫਾਈ ਹੋ ਜਾਣਾ।
ਠੀਕ ਹੈ। ਜਿਹੜਾ ਇਹ ਪਲਾਟ ਆ ਜੀ, ਇਹਦਾ ਪੂਰਾ ਵਿਜ਼ਿਟ ਆਪਾਂ ਕਰਾਉਣ ਦੇ ਲਈ ਆਪਣੇ ਨਾਲ ਹੋਣਗੇ ਸਣੀ ਜੀ।
ਸਤਿ ਸ੍ਰੀ ਅਕਾਲ ਸੇਵਕ ਜੀ, ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ, ਤੁਹਾਨੂੰ ਇਸ ਪਲਾਂਟ ਦੇ ਵਿੱਚ ਆਉਣ ਦਾ ਮੌਕਾ ਮਿਲਿਆਗਾ ਤੇ ਸਾਨੂੰ ਇਹ ਵੀ ਵਧੀਆ ਲੱਗਿਆ ਕਿ ਫਾਰਮਰ ਤੱਕ ਜੋ ਸੁਨੇਹਾ ਜਾਏਗਾ ਵੀ ਉਹ ਵਧੀਆ ਸੁਨੇਹਾ ਜਾਏਗਾ।
ਜਿਵੇਂ ਤੁਸੀਂ ਕਿਹਾ ਸੀ ਵੀ ਜਿਵੇਂ ਇਹ ਬਹੁਤ ਵੱਡਾ ਪਲਾਟ ਆ, ਤੇ ਐਡਾ ਵੱਡਾ ਪਲਾਟ ਕੋਈ ਹੀ ਸ਼ਾਇਦ ਹੋਊਗਾ ਵੇਖਣ ਨੂੰ, ਤੇ ਇਹਦੇ ਵਿੱਚ ਕੀ ਇਹੋ ਜਿਹਾ ਖਾਸ ਆ ਜੀ?
ਦੇਖੋ ਸੇਵਕ ਜੀ, ਗੱਲ ਇਹ ਆ ਵੀ ਆਪਣਾ ਅੱਜ ਦੀ ਡੇਟ ਦੇ ਵਿੱਚ ਜੇਕਰ ਤੁਸੀਂ ਫੀਡ ਫੈਕਟਰੀਆਂ ਦੀ ਗੱਲ ਕਰੋ ਤਾਂ ਪੰਜਾਬ ਦੇ ਵਿੱਚ ਹਜ਼ਾਰਾਂ ਹੀ ਫੀਡ ਫੈਕਟਰੀਆਂ, ਤੇ ਮੈਂ ਇਹ ਵੀ ਮੰਨਦਾ ਵੀ ਪੰਜਾਬ ਦੇ ਵਿੱਚ ਕੁਝ ਲਿਮਟਿਡ ਜਿਹੜੀਆਂ ਕੰਪਨੀਆਂ ਜਿਹੜੀਆਂ ਕੀ ਆ ਇਸ ਪ੍ਰੋਪਰ ਤਰੀਕੇ ਜਿਹੜਾ ਆਟੋਮੈਟਿਕ ਪਲਾਂਟ ਦੇ ਵਿੱਚ ਕੰਮ ਕਰਦੀਆਂ ਗੀਆਂ।
ਹੂੰ, ਹਾਂ, ਠੀਕ ਹੈ ਜੀ।
ਤਾਂ ਇਹ ਪਲਾਂਟ ਦਾ ਮੇਨ ਕੰਮ ਕੀ ਹੈ? ਸਭ ਤੋਂ ਪਹਿਲਾਂ ਕੀ ਇਹ ਜਿਹੜਾ ਪਲਾਂਟ ਆ ਆਟੋਮੈਟਿਕ ਪਲਾਂਟ ਆ, ਜਿਹਦੇ ਵਿੱਚ ਕੋਈ ਬੰਦਾ ਲੇਬਰ ਵਾਲਾ ਕੰਮ ਨਹੀਂ ਕਰਦਾ ਗਾ। ਇਹਦੇ ਨਾਲ ਸਾਰਾ ਕੀ ਆਟੋਮੈਟਿਕਲੀ ਮਸ਼ੀਨਾਂ ਨੇ ਸਾਰਾ ਮਤਲਬ ਇਹ ਫੀਡ ਨੂੰ ਤਿਆਰ ਕਰਨਾ ਗਾ। ਸਾਰੀ ਆਟੋਮੈਟਿਕਲ ਫੀਡ ਬਣਦੀ ਆ ਵੀ ਜਿਹਦੇ ਵਿੱਚ ਲੇਬਰ ਵਾਲੇ ਬੰਦੇ ਦੀ ਕੋਈ ਇੰਟਰਫੇਅਰ ਨਹੀਂ ਹੈਗੀ। ਜੇਕਰ ਇਸ ਕੰਪਨੀ ਦੀ ਗੱਲ ਕਰੀਏ ਤਾਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਫੀਡ ਫੈਕਟਰੀਆਂ ਜਾਂ ਜਿਵੇਂ ਬਾਹਰ ਆਪਣਾ ਇੰਡੀਆ ਦੇ ਵਿੱਚ ਫੀਡ ਫੈਕਟਰੀਆਂ, ਤਾਂ ਇਸ ਕੰਪਨੀ ਦਾ ਜਿਹੜਾ ਮੇਨ ਕੰਮ ਆ ਕੱਚੇ ਮਾਲ ਦਾ ਕੰਮ ਆ।
ਹੂੰ ਹੂੰ,
ਇਹ ਤੋਂ ਪਹਿਲਾਂ ਜਿੰਨੀਆਂ ਵੀ ਇਹਨਾਂ ਤੋਂ ਮਟੀਰੀਅਲ ਆਪਣਾ ਲੈਂਦੀਆਂ ਸੀ ਫੀਡ ਫੈਕਟਰੀਆਂ, ਉਹ ਸਾਰੀਆਂ ਮਤਲਬ ਇਸ ਕੰਪਨੀ ਤੋਂ ਕੱਚਾ ਮਾਲ ਆਪਣਾ ਲੈਂਦੀਆਂ ਸੀਗੀਆਂ ਆਪਣਾ ਜੀ।
ਅੱਛਾ, ਹੂੰ,
ਉਸ ਤੋਂ ਬਾਅਦ ਫਿਰ ਇਹਨਾਂ ਦਾ ਕੰਪਨੀ ਦਾ ਪਲਾਨ ਬਣਿਆ ਵੀ ਕਿਉਂ ਨਾ ਜਿਹੜਾ ਕੱਚਾ ਮਾਲ ਆਪਾਂ ਸਾਰੀਆਂ ਫੀਡ ਫੈਕਟਰੀਆਂ ਨੂੰ ਸਪਲਾਈ ਕਰਦੇ ਆ, ਕਿਉਂ ਨਾ ਆਪਣਾ ਵੀ ਫਾਰਮਰਾਂ ਦਾ ਵੀ ਜਿਹੜਾ ਆਪਣਾ ਪਲਾਂਟ ਆ, ਆਪਣਾ ਆਪਦਾ ਖੁਦ ਦਾ ਪਲਾਂਟ ਲਾਇਆ ਜਾਵੇ। ਫਿਰ ਕੰਪਨੀ ਨੇ ਕੀ ਆਪਦਾ ਖੁਦ ਦਾ ਪਲਾਂਟ ਲਾਇਆਗਾ, ਤੇ ਜਿਹਦੇ ਕਰਕੇ ਕੀ ਆ ਕਿ ਫਾਰਮਰਾਂ ਨੂੰ ਜਿਹੜਾ ਫਾਰਮਰ ਤੱਕ ਜਿਹੜਾ ਪ੍ਰੋਡਕਟ ਜਾਣਾ, ਉਹ ਪ੍ਰੋਡਕਟ ਵੀ ਸਸਤਾ ਪੈਂਦਾ ਤੇ ਕੁਆਲਿਟੀ ਦੇ ਰੂਪ ਦੇ ਵਿੱਚ ਫਾਰਮਰ ਨੂੰ ਸਹੀ ਚੀਜ਼ ਮਿਲ ਰਹੀ ਆ। ਆਪਣਾ ਕੁਆਲਿਟੀ ਦੀ ਗੱਲ ਕੀਤੀ ਆ ਆਪਣਾ, ਹਨਾ, ਤਾਂ ਅੱਜ ਮੈਂ ਜਿਹੜਾ ਆਪਣਾ ਕੰਪਨੀ ਦੇ ਵਿੱਚ ਸਾਡਾ ਲੈਬ ਸਿਸਟਮ ਆ, ਉਹ ਜਿਹੜੀਆਂ ਜਿਹੜੀਆਂ ਮਸ਼ੀਨਾਂ ਲੈਬ ਦੇ ਵਿੱਚ ਕੰਮ ਕਰਦੀਆਂ, ਕਿਵੇਂ ਅਸੀਂ ਕੱਚਾ ਮਾਲ ਬਾਹਰੋਂ ਲੈਂਦੇ ਹਾਂ ਆਪਣਾ, ਕਿਵੇਂ ਚੈੱਕ ਕਰਦੇ ਆ, ਫੀਡ ਜਦੋਂ ਬਣ ਕੇ ਤਿਆਰ ਹੁੰਦੀ ਉਹਨੂੰ ਕਿਵੇਂ ਚੈੱਕ ਕਰਦੇ ਆ।
ਹਾਂਜੀ ਹਾਂਜੀ, ਹਾਂ,
ਉਸ ਤੋਂ ਬਾਅਦ ਸਾਡੇ ਡਾਕਟਰ ਮਹਿੰਦਰਪਾਲ ਬਖਸ਼ੀ ਜੀ ਹੈਗੇ ਆ, ਜਿਹੜੇ ਕੀ ਆ ਫੀਡ ਦੀ ਨਿਊਟ੍ਰੀਸ਼ਨ ਫਾਰਮੂਲੇਸ਼ਨ ਬਣਾਉਂਦੇ ਆ ਆਪਣਾ, ਤਾਂ ਆ ਉਹਨਾਂ ਨਾਲ ਵੀ ਅਸੀਂ ਤੁਹਾਨੂੰ ਮਿਲਾਉਣੇ ਆ।
ਠੀਕ ਹੈ,
ਮਿਲ ਕੇ ਜਿਵੇਂ ਤੁਹਾਨੂੰ ਆਪਣਾ ਪਤਾ ਲੱਗੂਗਾ ਕਿ ਆਪਣੀ ਫੀਡ ਦੀ ਜਿਹੜੀ ਕੁਆਲਿਟੀ ਹੈਗੀ ਆ ਉਹ ਵੀ ਕਿਸ ਤਰ੍ਹਾਂ ਆਪਣਾ ਬਣਦੀ ਹੈ। ਆਪਣੀ ਕੰਪਨੀ ਦੇ ਡਾਕਟਰ ਮਹਿੰਦਰਪਾਲ ਬਖਸ਼ੀ ਜੀ, ਅੱਜ ਅਸੀਂ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਵਾਂਗੇ, ਜੋ ਕਿ ਗੜਵਾਸੂ ਯੂਨੀਵਰਸਿਟੀ ਦੇ ਵਿੱਚ ਹੈੱਡ ਐਨੀਮਲ ਨਿਊਟ੍ਰੀਸ਼ਨ ਦੇ ਤੌਰ 'ਤੇ ਆਪਣਾ ਕੰਮ ਕਰ ਚੁੱਕੇ ਆ।
ਹਾਂਜੀ, ਠੀਕ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਵੇਂ ਆਪਾਂ ਅਕਸਰ ਹੀ ਦੇਖਦੇ ਸੀ, ਅੱਜ ਤੋਂ ਕੁਝ ਸਾਲ ਪਹਿਲਾਂ ਫੀਡ ਹੁੰਦੀ ਸੀਗੀ, ਮਤਲਬ ਕਿ ਇੱਕ ਹੀ ਫੀਡ ਹੁੰਦੀ ਸੀ, ਉਹ ਸਾਰੇ ਪਸ਼ੂਆਂ ਨੂੰ ਪਾਈ ਜਾਂਦੇ ਸੀ। ਲੇਕਿਨ ਅੱਜ ਜਦੋਂ ਆਪਾਂ ਦੇਖਦੇ ਹਾਂ, ਇੱਕ ਕੰਪਨੀ ਦੀਆਂ ਘੱਟੋ ਘੱਟ ਵੀਹ ਵੀਹ ਤਰ੍ਹਾਂ ਦੀਆਂ ਫੀਡਾਂ ਆਉਂਦੀਆਂ, ਕੀ ਕਹੋਗੇ ਜੀ?
ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਇਹ ਹੈਗੀ ਕਿ ਪੁਰਾਣੇ ਜ਼ਮਾਨੇ 'ਚ ਇੰਨੀ ਗਿਆਨ ਨਹੀਂ ਸੀ ਲੋਕਾਂ ਨੂੰ ਕਹਿ ਲਓ, ਅਤੇ with the advancement of time ਅਤੇ ਸਾਰੀ ਰਿਸਰਚ ਵਗੈਰਾ ਜੋ ਹੋਈ ਹੈ ਯੂਨੀਵਰਸਿਟੀਆਂ ਦੇ ਵਿੱਚ, ਉਹਦੇ 'ਚ ਇਹ ਦੇਖਿਆ ਗਿਆ ਕਿ ਜਿੰਨੇ ਪਸ਼ੂ ਹੈਗੇ ਆ ਉਹ ਵੱਖ-ਵੱਖ ਸ਼੍ਰੇਣੀਆਂ ਦੇ ਪਸ਼ੂ ਹੈ।
ਠੀਕ ਹੈ ਜੀ। ਅੱਛਾ ਜੀ।
ਜਿਸ ਤਰ੍ਹਾਂ ਕੋਈ ਪਸ਼ੂ ਹੈਗਾ ਜਿਹੜਾ ਸਿਰਫ ਗਰੋ ਹੀ ਕਰ ਰਿਹਾ, ਜਿਵੇਂ ਕੱਟੀਆਂ ਵੱਛੀਆਂ, ਇਹ ਤੋਂ ਮਗਰੋਂ ਆ ਜਾਂਦੀਆਂ ਕੁਝ ਪਸ਼ੂ ਪਸ਼ੂ ਜਿਹੜੇ ਗੱਭਣ ਹੈ, ਉਹ ਤੋਂ ਮਗਰੋਂ ਦੁੱਧ ਦੇਣ ਵਾਲੇ ਪਸ਼ੂ ਜਿਹੜੇ ਹੈ।
ਹਾਂਜੀ। ਹੂੰ। ਹਾਂਜੀ।
ਇਸੇ ਤਰ੍ਹਾਂ ਗਾਈਆਂ ਦੀ ਰਿਕੁਆਇਰਮੈਂਟ ਹੋਰ ਹੈ, ਮੱਝਾਂ ਦੀ ਹੋਰ ਹੈ।
ਅੱਛਾ ਜੀ।
ਸੋ ਇਸ ਕਰਕੇ ਜਿਹੜੇ ਕਿ ਬਹੁਤ ਹੀ ਵਧਣ ਵਾਲੇ ਫੀਡ ਮੈਨੂਫੈਕਚਰਰ, ਜਿਸ ਤਰ੍ਹਾਂ ਕਿ ਸਾਡੀ ਸਿਗਮਾ ਫੀਡ ਹੈ, ਇਸ ਵਕਤ ਅਸੀਂ ਸਤਾਰਾਂ ਟਾਈਪ ਦੀ ਫੀਡ ਬਣਾ ਰਹੇ ਹਾਂ, ਤਾਂ ਕਿ ਅੱਡੋ ਅੱਡ ਪਸ਼ੂਆਂ ਨੂੰ ਅੱਡੋ ਅੱਡ ਉਹਨਾਂ ਦੀਆਂ ਅੱਡੋ ਅੱਡ ਜਿਹੜੀਆਂ ਖੁਰਾਕੀ ਤੱਤਾਂ ਦੀਆਂ ਲੋੜਾਂ ਨੂੰ ਪੂਰਾ ਕੀਤਾ ਜਾ ਸਕੇ।
ਹਾਂਜੀ। ਅੱਛਾ ਜੀ। ਜਿਵੇਂ ਗਾਵਾਂ ਦੀ ਅਲੱਗ ਤੇ ਮੱਝਾਂ ਦੀ ਅਲੱਗ?
ਅਸੀਂ ਮੱਝਾਂ ਵਾਸਤੇ ਸਪੈਸ਼ਲ ਫੀਡ ਬਣਾਈ ਹੈ।
ਅੱਛਾ ਜੀ।
ਜਿਹੜੀਆਂ ਗਾਵਾਂ ਦੀਆਂ ਫੀਡਸ ਹੈਗੀਆਂ ਉਹ ਮੱਝਾਂ ਨੂੰ ਪਾਈਆਂ ਜਾ ਸਕਦੀਆਂ।
ਅੱਛਾ ਜੀ।
ਕਈ ਮੱਝਾਂ ਵਾਲੀਆਂ ਫੀਡ ਵੀ ਗਾਵਾਂ ਨੂੰ ਪਾਉਂਦੇ ਆ।
ਠੀਕ ਹੈ ਜੀ।
ਕੋਈ ਇਹ ਡਿਮਾਰਕੇਸ਼ਨ ਨਹੀਂ ਹੈਗੀ ਕਿ ਮੱਝਾਂ ਵਾਲੀ ਗਾਵਾਂ ਨੂੰ ਨਹੀਂ ਪਾ ਸਕਦੇ, ਗਾਵਾਂ ਵਾਲੀ ਮੱਝਾਂ ਨੂੰ, ਪਰ ਮੱਝਾਂ ਦੀ ਕਿਉਂਕਿ ਰਿਕੁਆਇਰਮੈਂਟ ਜ਼ਿਆਦਾ ਹੁੰਦੀ ਹੈ।
ਹਾਂਜੀ।
ਕਾਰਨ ਕੀ ਹੈ, ਮੱਝਾਂ ਦੇ ਦੁੱਧ ਵਿੱਚ ਫੈਟ ਵੀ ਜ਼ਿਆਦਾ ਹੈ, ਐਸ ਐਨ ਐਫ ਵੀ ਜ਼ਿਆਦਾ, ਇਸ ਲਈ ਉਹਨਾਂ ਦੇ ਖੁਰਾਕੀ ਤੱਤਾਂ ਦੀ ਲੋੜਾਂ ਵੀ ਜ਼ਿਆਦਾ ਹੈ।
ਹਾਂਜੀ। ਠੀਕ ਹੈ ਜੀ।
ਇਸ ਲਈ ਫੀਡ ਦੇ ਵਿੱਚ ਫੈਟ ਵੀ ਜ਼ਿਆਦਾ ਰੱਖਣੀ ਪੈਂਦੀ ਹੈ ਅਤੇ ਹੋਰ ਚੀਜ਼ਾਂ ਵੀ, ਹੋਰ ਖੁਰਾਕੀ ਤੱਤ ਜਿਹੜੇ ਆ ਉਹ ਵੀ ਜ਼ਿਆਦਾ ਰੱਖਣੇ ਪੈਂਦੇ ਆ, ਤਾਂ ਕਿ ਮੱਝਾਂ ਦੀਆਂ ਖੁਰਾਕੀ ਤੱਤਾਂ ਨੂੰ ਲੋੜਾਂ ਨੂੰ ਪੂਰਾ ਕੀਤਾ ਜਾ ਸਕੇ।
ਠੀਕ ਹੈ ਜੀ। ਇੱਕ ਡਾਕਟਰ ਸਾਹਿਬ ਹੋਰ ਸਵਾਲ ਆ ਬਹੁਤ ਮੇਨ, ਜਿਵੇਂ ਕਿ ਅੱਜ ਕੱਲ੍ਹ ਲੋਕ ਨਾ ਫੀਡ ਤੋਂ ਮੂੰਹ ਮੋੜੀ ਬੈਠੇ ਆ, ਕਿਉਂਕਿ ਉਹਨਾਂ ਦੇ ਪਸ਼ੂ ਜਿਹੜਾ ਮਤਲਬ ਕਿ ਗਰਭ ਰਹਿੰਦਾ ਨਹੀਂ, ਰਹਿੰਦੇ ਨਹੀਂ ਪਸ਼ੂ ਜ਼ਿਆਦਾ, ਹੈ ਨਾ? ਇਹਦਾ ਫੀਡ ਦੇ ਨਾਲ ਕੋਈ ਸੰਬੰਧਿਤ ਹੈ ਜੀ?
ਇਹਦਾ ਫੀਡ ਦੇ ਨਾਲ ਬਹੁਤ ਹੀ ਜ਼ਿਆਦਾ ਸੰਬੰਧ ਹੈ।
ਅੱਛਾ ਜੀ।
ਇਹਦੇ 'ਚ ਕੋਈ ਸ਼ੱਕ ਨਹੀਂ ਕਿ ਵਧੀਆ ਨਸਲ ਦੇ ਪਸ਼ੂ ਚਾਹੀਦੇ ਹਨ ਅਤੇ ਉਹਦੇ ਨਾਲ ਨਾਲ ਫੀਡ ਵੀ ਜਿਹੜੀ ਹੈ ਬਹੁਤ ਵਧੀਆ ਕੁਆਲਿਟੀ ਦੀ ਚਾਹੀਦੀ ਹੈ, ਜਿਹਦੇ ਵਿੱਚ ਸਾਰੇ ਖੁਰਾਕੀ ਤੱਤ ਲੋੜੀਂਦੀ ਮਾਤਰਾ 'ਚ ਹੋਣ ਅਤੇ ਲੋੜੀਂਦੀ ਕੁਆਂਟਿਟੀ 'ਚ ਵੀ ਹੋਣ।
ਹਾਂਜੀ। ਹੂੰ। ਹੂੰ।
ਅੱਜ ਕੱਲ੍ਹ ਮੋਸਟਲੀ ਫੀਡ ਬਣਾ ਰਹੇ, ਕੋਈ ਥੋੜ੍ਹਾ ਬਹੁਤ ਅਨਾਜ ਪਾਤਾ, ਥੋੜ੍ਹਾ ਬ੍ਰੈਨ ਪਾਤਾ, ਥੋੜ੍ਹੀ ਖਲ ਪਾਤੀ, ਯੂਰੀਆ ਪਾਤਾ, ਮਿਕਸ ਕੀਤਾ ਅਤੇ ਦੇ ਦਿੱਤਾ।
ਹਾਂਜੀ। ਹਾਂਜੀ। ਹਾਂਜੀ।
ਜਿੰਨੀਆਂ ਸਸਤੀਆਂ ਫੀਡਸ ਹੈਗੀਆਂ, ਉਹ ਇਸੇ ਤਰ੍ਹਾਂ ਬਣ ਰਹੀਆਂ ਹਨ।
ਠੀਕ ਹੈ ਜੀ।
ਪਰ ਜੇ ਅਸੀਂ ਸਿਗਮਾ ਫੀਡ ਦੇਖੀਏ, ਇਹ ਸਿਗਮਾ ਫੀਡ ਦੇ ਵਿੱਚ ਸਭ ਤੋਂ ਵਧੀਆ ਕੁਆਲਿਟੀ ਦਾ ਅਸੀਂ ਅਨਾਜ ਪਾ ਰਹੇ ਹਾਂ, ਵਧੀਆ ਕੁਆਲਿਟੀ ਦਾ ਬ੍ਰੈਨ ਪਾਉਂਦੇ ਹਾਂ, ਵਧੀਆ ਕੁਆਲਿਟੀ ਦੇ ਖਲਾਂ ਪਾਉਂਦੇ ਹਾਂ।
ਹਾਂਜੀ। ਹੂੰ। ਅੱਛਾ ਜੀ।
ਇਹਦੇ ਨਾਲ ਵਿਟਾਮਿਨ ਅਤੇ ਮਿਨਰਲਸ ਭਰਪੂਰ ਹੁੰਦੇ ਹਨ, ਲੋੜੀਂਦੀ ਮਾਤਰਾ ਵਿੱਚ ਪਾਏ ਜਾਂਦੇ ਹਨ। ਇਹਨਾਂ ਦੇ ਨਾਲ ਨਾਲ ਅਸੀਂ ਟੌਕਸਿਨ ਬਾਈਂਡਰ, ਬਫਰ ਅਤੇ ਯੀਸਟ ਵੀ ਪਾਉਂਦੇ ਹਾਂ।
ਠੀਕ ਹੈ ਜੀ।
ਇਹਦੇ ਨਾਲ ਨਾਲ ਪਸ਼ੂਆਂ ਦੇ, ਕਿਉਂਕਿ ਦੁੱਧ ਦੀ ਗ੍ਰੈਵਿਟੀ ਅਤੇ ਫੈਟ ਨੂੰ ਮੇਨਟੇਨ ਕਰਨ ਲਈ, ਉਹਦਾ ਬੈਲੈਂਸ ਰੱਖਣ ਲਈ ਪਸ਼ੂਆਂ ਦੀ ਖੁਰਾਕ ਦੇ ਵਿੱਚ ਅਸੀਂ ਬਾਈਪਾਸ ਫੈਟ, ਬਾਈਪਾਸ ਪ੍ਰੋਟੀਨ ਅਤੇ ਚਿਲੇਟਿਡ ਮਿਨਰਲਸ ਪਾਉਂਦੇ ਹਾਂ।
ਠੀਕ ਹੈ।
ਜਦੋਂ ਅਸੀਂ ਚਿਲੇਟਿਡ ਮਿਨਰਲਸ ਦੀ ਰਿਕੁਆਇਰਮੈਂਟ ਪੂਰਾ ਕਰ ਦਿੰਦੇ ਹਾਂ, ਖਾਸ ਕਰਕੇ ਜ਼ਿੰਕ, ਕਾਪਰ, ਮੈਂਗਨੀਜ਼, ਜਿਹੜੇ ਤਿੰਨ ਖੁਰਾਕੀ ਤੱਤ ਹੈਗੇ ਆ, ਇਹ ਪੰਜਾਬ ਦੀ ਧਰਤੀ 'ਚ ਉਹਨਾਂ ਦੀ ਘਾਟ ਹੈ।
ਹੂੰ। ਅੱਛਾ ਜੀ।
ਜੇ ਅਸੀਂ ਖੁਰਾਕ 'ਚ ਨਹੀਂ ਪਾਵਾਂਗੇ ਤਾਂ ਪਸ਼ੂ ਜਿਹੜੇ ਆ ਉਹ ਹੇਹੇ 'ਚ ਨਹੀਂ ਆਉਣਗੇ, ਮਤਲਬ ਹੀਟ 'ਚ ਨਹੀਂ ਆਉਣਗੇ।
ਹੂੰ।
ਜੇ ਪਸ਼ੂ ਹੀਟ 'ਚ ਨਹੀਂ ਆਏਗਾ ਤਾਂ ਉਹਨੇ ਫਿਰ ਕਨਸੀਵ ਕੀ ਕਰਨਾ?
ਹਾਂਜੀ। ਠੀਕ ਹੈ ਜੀ।
ਜੇ ਸਾਡੀ ਸਿਗਮਾ ਫੀਡ ਤੁਸੀਂ ਜਿੱਥੇ ਮਰਜ਼ੀ ਚੈੱਕ ਕਰਾਓ, ਤੁਹਾਨੂੰ ਜ਼ਿੰਕ ਵੀ ਪੂਰੀ ਮਿਲੇਗੀ, ਕਾਪਰ ਵੀ ਮਿਲੇਗਾ, ਮੈਂਗਨੀਜ਼ ਵੀ ਮਿਲੇਗਾ। ਬਾਕੀ ਤੱਤਾਂ ਤੋਂ ਇਲਾਵਾ ਇਹਦੇ ਵਿੱਚ ਅਸੀਂ ਚਿਲੇਟਿਡ ਧਾਤਾਂ ਵੀ ਪਾਈਆਂ ਹੋਈਆਂ ਸਾਰੀਆਂ, ਜਿਹੜੀਆਂ ਸੱਤ ਚਿਲੇਟਿਡ ਧਾਤਾਂ ਆਉਂਦੀਆਂ, ਅਸੀਂ ਸੱਤ ਦੀਆਂ ਸੱਤੋਂ ਚਿਲੇਟਿਡ ਧਾਤਾਂ ਵੀ ਅਸੀਂ ਆਪਣੀ ਫੀਡ 'ਚ ਪਾਉਂਦੇ ਹਾਂ। ਇਸ ਕਰਕੇ ਤੁਸੀਂ ਦੇਖਿਆ ਹੋਵੇਗਾ, ਜਿਹੜੇ ਵੀ ਕਿਸਾਨ ਵੀਰ ਸਾਡੀ ਫੀਡ ਵਰਤਦੇ ਹੈ, ਉਹਨਾਂ ਨੂੰ ਪਸ਼ੂ ਦੇ ਪ੍ਰਜਨਨ ਦੀ ਕਿਰਿਆ ਦੇ ਵਿੱਚ ਕੋਈ ਕਿਸੇ ਕਿਸਮ ਦੀ ਸ਼ਿਕਾਇਤ ਨਹੀਂ, ਕੋਈ ਰੀਪਰੋਡਕਸ਼ਨ ਦੀ ਸ਼ਿਕਾਇਤ ਨਹੀਂ ਆਏਗੀ।
ਠੀਕ ਹੈ ਜੀ।
ਨਾ ਤੇ ਪਸ਼ੂ ਟਾਈਮ ਸਿਰ, ਜਿਹੜਾ ਪਸ਼ੂ ਉਹ ਟਾਈਮ ਸਿਰ ਹੇਹੇ 'ਚ ਵੀ ਆਏਗਾ, ਗੱਭਣ ਵੀ ਹੋਏਗਾ ਅਤੇ ਅਬਾਰਸ਼ਨ ਵੀ ਨਹੀਂ ਹੋਏਗੀ।
ਹੂੰ। ਠੀਕ ਹੈ ਜੀ।
ਪੰਜਾਬ ਦੇ ਵਿੱਚ ਕਈ ਫਾਰਮਰ ਜਿਹੜੇ ਆ ਐਕਸਕਲੂਸਿਵਲੀ ਸਾਈਲੇਜ ਪਾਈ ਜਾਂਦੇ ਆ, ਜ਼ਿਆਦਾ ਪਾਉਂਦੇ ਆ, ਉਹਦਾ ਵੀ ਪਸ਼ੂ ਨੂੰ ਨੁਕਸਾਨ ਹੈ।
ਜ਼ਿਆਦਾ ਪਾਉਂਦੇ ਜੀ, ਬਿਲਕੁਲ, ਹਾਂਜੀ। ਹਾਂਜੀ।
ਇਸ ਲਈ ਇੱਕ ਖਾਸ ਜਿਹੜਾ ਜੋ ਰਿਕਮੈਂਡੇਸ਼ਨ ਹੈਗੀ, ਉਹ ਹੈਗੀ ਕਿ ਟੋਟਲ ਰਾਸ਼ਨ ਦਾ ਤੀਹ ਪਰਸੈਂਟ ਤੋਂ ਉੱਪਰ ਸਾਈਲੇਜ ਨਹੀਂ ਪਾਉਣਾ।
ਨਹੀਂ ਪਾਉਣਾ।
ਅਸੀਂ ਇਹ ਵੀ ਦੇਖਿਆ ਕਿ ਕਈ ਫਾਰਮਰ ਕੀ ਕਰਦੇ ਆ ਕਿ ਸਾਡੀ ਫੀਡ ਵੀ ਲੈ ਗਏ, ਨਾਲ ਉਹ ਆਪਣੇ ਕੋਲੋਂ ਅਨਾਜ ਪਾਉਣਾ ਸ਼ੁਰੂ ਕਰ ਦਿੰਦੇ ਆ ਓਵਰ ਐਂਡ ਅਬਵ ਲੈਕਟੋ ਪਲੱਸ।
ਠੀਕ ਹੈ ਜੀ।
ਕੁਝ ਫਾਰਮਰ ਐਸੇ ਹੈ ਜਿਨ੍ਹਾਂ ਨੂੰ ਇੰਨਾ ਗਿਆਨ ਨਹੀਂ ਹੈਗਾ, ਉਹ ਕੀ ਕਰਦੇ ਆ, ਘਰੋਂ ਮੱਕੀ ਲੈ ਕੇ ਉਹਨੂੰ ਦਰੜ ਕਰਕੇ ਸਾਡੀ ਫੀਡ ਦੇ ਨਾਲ ਪਾਉਣਾ ਸ਼ੁਰੂ ਕਰ ਦਿੰਦੇ ਆ।
ਅੱਛਾ ਜੀ।
ਦੋ ਦਿਨਾਂ ਦੇ ਵਿੱਚ ਐਨੀਮਲ ਜਿਹੜਾ ਹੌਂਕਣ ਲੱਗ ਪੈਂਦਾ,
ਗਰਮੀ ਵੱਧ ਜਾਂਦੀ ਹੈ।
ਗਰਮੀ ਵੱਧ ਜਾਂਦੀ, ਜੀਭ ਬਾਹਰ ਆ ਜਾਂਦੀ ਉਹਦੀ।
ਅੱਛਾ ਅੱਛਾ।
ਫਿਰ ਫਾਰਮਰ ਨੂੰ ਹੱਥ ਪੈਰ ਦੀ ਪੈ ਜਾਂਦੀ ਵੀ ਇਹ ਮੇਰੇ ਡੰਗਰ ਨੂੰ ਹੋਇਆ ਕਿ ਮੈਂ ਤਾਂ ਬਹੁਤ ਵਧੀਆ ਫੀਡ ਪਾਈ ਸੀਗੀ।
ਹਾਂਜੀ।
ਇਸ ਕਰਕੇ ਸਾਰੇ ਫਾਰਮਰਾਂ ਨੂੰ ਇੱਕ ਖਾਸ ਹਿਦਾਇਤ ਹੈ ਕਿ ਜਦੋਂ ਸਾਡੀਆਂ ਵਧੀਆ ਕਿਸਮ ਦੀ ਫੀਡ ਪਾਣੀ ਹੈ, ਉਹਦੇ ਨਾਲ ਤੁਸੀਂ ਕੋਈ ਮੱਕੀ ਨਹੀਂ ਪਾਣੀ, ਕੋਈ ਤੇਲ ਨਹੀਂ ਚਾਰਨਾ, ਕੋਈ ਤੁਸੀਂ ਹੋਰ ਚੀਜ਼ ਐਡੀਸ਼ਨਲ ਨਹੀਂ ਚਾਰਨੀ, ਕਿਉਂਕਿ ਸਾਰੀਆਂ ਖੁਰਾਕਾਂ ਦੇ ਵਿੱਚ ਲੋੜੀਂਦੀ ਮਾਤਰਾ ਦੇ ਵਿੱਚ ਸਾਰੇ ਖੁਰਾਕੀ ਤੱਤ ਪਾਏ ਗਏ ਹਨ।
ਹੂੰ। ਠੀਕ ਹੈ ਜੀ।
ਜੇ ਤੁਸੀਂ ਬਹੁਤ ਬਹੁਤ ਵਧੀਆ ਨਸਲ ਦੀ ਫੀਡ ਨੂੰ, ਜਿਸ ਤਰ੍ਹਾਂ ਲੈਕਟੋਪਲੱਸ ਹੀ ਲੈ ਲਓ ਜਾਂ ਦਸ ਹਜ਼ਾਰ ਲੈ ਲਓ ਜਾਂ ਪ੍ਰਾਈਡ ਲੈ ਲਓ ਜਾਂ ਚੈਂਪੀਅਨ ਲੈ ਲਓ, ਜੇ ਉਹਨੂੰ ਪੰਜ ਪੰਜ ਕਿਲੋ ਦੁੱਧ ਦੇਣ ਵਾਲੀ ਪਾ ਪਾ ਦਿਓਗੇ, ਇੱਕ ਤਾਂ ਤੁਹਾਡੀ ਫੀਡ ਦਾ ਨੁਕਸਾਨ, ਤੁਹਾਡਾ ਜਿਹੜਾ ਆਰਥਿਕ ਨੁਕਸਾਨ ਹੋ ਜਾਏਗਾ ਉਹਦੇ ਨਾਲ, ਕਿਉਂਕਿ ਉਹ ਫੀਡ ਮਹਿੰਗੀ ਹੈ, ਇਹ ਫੀਡ ਸਸਤੀ ਹੈ।
ਹਾਂਜੀ। ਹਾਂਜੀ।
ਅਤੇ ਦੂਸਰਾ, ਉਹਦੇ ਰਿਕੁਆਇਰਮੈਂਟ ਤੇ ਪੰਜ ਕਿਲੋ ਦੀ ਹੈ, ਤੁਸੀਂ ਫੀਡ ਪਾਈ ਜਾਂਦੇ ਹੋ ਚਾਲੀ ਲੀਟਰ ਵਾਲੀ, ਉਹ ਨੁਕਸਾਨ ਹੀ ਨੁਕਸਾਨ ਹੈ, ਐਨੀਮਲ ਨੂੰ ਵੀ ਨੁਕਸਾਨ ਹੋਏਗਾ।
ਹੂੰ। ਠੀਕ ਹੈ ਜੀ। ਹੂੰ।
ਚਲੋ ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
Always welcome, thank you.
ਤੇ ਇਸ
ਹਾਂਜੀ ਸੇਵਕ ਜੀ, ਆਓ ਤੁਹਾਨੂੰ ਆਪਣੀ ਜਿਹੜੀ ਕੰਪਨੀ ਦੀ ਲੈਬ ਹੈਗੀ ਆ, ਆਪਾਂ ਕੀ ਕੱਚਾ ਮਾਲ ਆਪਣਾ ਇਹਦੇ ਵਿੱਚ ਬਾਹਰੋਂ ਲੈਂਦੇ ਆ, ਚੈੱਕ ਕਰਦੇ ਆ, ਆਪਣੀ ਲੈਬ ਦੇ ਵਿੱਚ ਸਾਰਾ ਕੁਝ ਦਿਖਾਉਂਦੇ ਆ।
ਚਲੋ
ਇਹ ਆਪਣੇ ਲੈਬ ਇੰਚਾਰਜ ਹੈ ਜੀ।
ਡਾਕਟਰ ਸਾਹਿਬ, ਜਿਹੜੀ ਇਹ ਲੈਬ ਹੈ ਇੱਥੇ ਕੀ ਕੀ ਚੈੱਕ ਕਰਦੇ ਤੁਸੀਂ?
ਇੱਥੇ ਜਿਹੜਾ ਵੀ ਆਪਣੇ ਕੋਲ ਰਾਅ ਮਟੀਰੀਅਲ ਆਉਂਦਾ ਹੈ ਫੀਡ ਬਣਾਉਣ ਦੇ ਲਈ, ਉਹਦੀ ਕੰਪਲੀਟ ਟੈਸਟਿੰਗ ਹੁੰਦੀ ਹੈ, ਤਾਂ ਕਿ ਅਸੀਂ ਉਹਦੀ ਪ੍ਰੋਪਰ ਜਿਹੜੇ ਕੁਆਲਿਟੀ ਪੈਰਾਮੀਟਰਸ ਨੇ ਉਹ ਚੈੱਕ ਕਰ ਸਕੀਏ ਤੇ ਕੁਆਲਿਟੀ ਮਟੀਰੀਅਲ ਹੀ ਸਾਡੇ ਕੋਲ ਅਨਲੋਡ ਹੋਵੇ, ਜਿਹਦੇ ਨਾਲ ਫਿਰ ਪ੍ਰੋਡਕਟ ਜਿਹੜਾ ਫਾਈਨਲ ਪ੍ਰੋਡਕਟ ਆ ਉਹ ਵੀ ਕੁਆਲਿਟੀ ਪ੍ਰੋਡਕਟ ਬਣਦਾ।
ਹਾਂਜੀ। ਅੱਛਾ ਅੱਛਾ। ਅੱਛਾ। ਹਾਂਜੀ, ਠੀਕ ਹੈ। ਠੀਕ ਹੈ। ਉਹਦੇ ਵਿੱਚ ਜਿਹੜੇ ਜ਼ਰੂਰੀ ਤੱਤ ਆ ਉਹ ਚੈੱਕ ਕਰਦੇ ਜਾਂ ਉਹਦੀ ਉਂਝ ਕੁਆਲਿਟੀ ਚੈੱਕ ਕਰਦੇ ਵੀ ਕਈ ਵਾਰੀ?
ਨਹੀਂ, ਉਹਦੇ ਵਿੱਚ ਜਿਹੜੇ ਜ਼ਰੂਰੀ ਤੱਤ ਆ, ਜਿੱਦਾਂ ਉਹਦੇ ਵਿੱਚ ਮੋਇਸਚਰ ਕੰਟੈਂਟ ਕਿੰਨਾ ਹੈ, ਪ੍ਰੋਟੀਨ ਕੰਟੈਂਟ ਕਿੰਨਾ ਹੈ, ਫਾਈਬਰ ਕੰਟੈਂਟ ਕਿੰਨਾ ਹੈ, ਅੱਜ ਜਿੱਦਾਂ ਐਫਲਾਟੌਕਸਿਨ ਕੰਟੈਂਟ ਕਿੰਨਾ ਹੈ, ਉਹ ਸਾਰਾ ਕੁਝ ਚੈੱਕ ਹੁੰਦਾ ਤੇ ਉਹ ਸਾਰਾ ਸਾਡਾ ਮਸ਼ੀਨਾਂ ਦੇ ਨਾਲ ਚੈੱਕ ਹੁੰਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ। ਅੱਛਾ। ਠੀਕ ਹੈ ਜੀ।
ਜਦੋਂ ਕੁਆਲਿਟੀ ਅਪਰੂਵ ਹੁੰਦੀ ਹੈ, ਫੇਰ ਹੀ ਉਹ ਗੱਡੀ ਅਨਲੋਡ ਹੁੰਦੀ ਹੈ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਵੇਂ ਕਿ ਇੱਥੇ ਇਹ ਬਣੀ ਵੀ ਫੀਡ ਵੀ ਪਈ ਹੈ, ਇਹਦੀ ਇਹਦੀ ਵੀ ਚੈਕਿੰਗ ਕਰਦੇ ਬਾਅਦ ਦੇ ਵਿੱਚ ਜੀ?
ਹਾਂਜੀ, ਜਦੋਂ ਇਹ ਸਾਡੇ ਕੋਲ ਹੁਣੇ ਆਹ ਸੈਂਪਲ ਆਇਆ ਜਿਹੜਾ ਕਿ ਆਹ ਹੁਣ ਇਸ ਟਾਈਮ ਚੱਲ ਰਿਹਾ ਸੈਂਪਲ,
ਅੱਛਾ ਜੀ।
ਇਹਨੂੰ ਹੁਣ ਅਸੀਂ ਐਨਾਲਿਸਿਸ ਕਰਨਾ ਤੇ ਪੰਜਾਂ ਮਿੰਟਾਂ ਦੇ ਵਿੱਚ ਵਿੱਚ ਅਸੀਂ ਪਲਾਂਟ 'ਚ ਰਿਪੋਰਟ ਕਰਨਾ ਕਿ ਇਹ ਜੋ ਬੈਚ ਬਣ ਰਿਹਾ ਹੈ ਆਪਣੀ ਕੁਆਲਿਟੀ ਪੈਰਾਮੀਟਰਸ ਦੇ ਹਿਸਾਬ ਦੇ ਨਾਲ ਬਣ ਰਿਹਾ ਹੈ ਜਾਂ ਕੁਝ ਪੈਰਾਮੀਟਰ ਅੱਗੇ ਪਿੱਛੇ ਨੇ।
ਠੀਕ ਹੈ ਜੀ।
ਇਸ ਤੋਂ ਬਾਅਦ ਅਸੀਂ ਸੈਂਪਲ ਇਹਦੇ ਵਿੱਚ ਐਦਾਂ ਮਸ਼ੀਨ ਦੇ ਵਿੱਚ ਰੱਖ ਲੈਣਾ।
ਹਾਂ। ਓਕੇ ਜੀ।
ਉਸ ਤੋਂ ਬਾਅਦ ਇੱਥੇ ਰਨ ਕਰਨਾ ਸੀ ਇਹ ਪ੍ਰੋਗਰਾਮ।
ਹੂੰ।
ਇੱਥੇ ਅਸੀਂ ਸੈਂਪਲ ਦਾ ਨੇਮ ਦੇ ਦਾਂਗੇ, ਹਾਂਜੀ, ਟਾਈਮ ਦੇ ਦਾਂਗੇ।
ਜਿਵੇਂ ਅੱਠ ਹਜ਼ਾਰ ਹੋ ਗਿਆ ਹੈ ਨਾ ਜੀ? ਹਾਂਜੀ।
ਇੱਕ ਮਿੰਟ ਦੇ ਵਿੱਚ ਆਹ ਲੋਡਿੰਗ ਹੋ ਰਹੀ ਹੈ। ਇੱਕ ਮਿੰਟ ਦੇ ਵਿੱਚ ਆਪਾਂ ਨੂੰ ਇੱਥੇ ਸਾਰੇ ਪੈਰਾਮੀਟਰਸ ਜਿਹੜੇ ਆ ਦਿਖ ਰਹੇ ਨੇ, ਇਹ ਸਾਰਿਆਂ ਦੀ ਰਿਪੋਰਟ।
ਹੂੰ। ਅੱਛਾ, ਇਹਦੇ ਵਿੱਚ ਆਹ ਦੇਖੋ ਆ ਗਿਆ ਨਾ ਜੀ ਰਿਜ਼ਲਟ।
ਇਹ ਦੇਖੋ, ਇਹ ਪੈਰਾਮੀਟਰਸ, ਹਾਂ, ਇਹ ਸਾਡਾ ਮੋਇਸਚਰ ਦਸ ਪਰਸੈਂਟ ਹੈ, ਗਿਆਰਾਂ ਪਰਸੈਂਟ ਮੈਕਸਿਮਮ ਹੈ ਜਿਹੜੀ ਭਾਰਤ ਸਰਕਾਰ ਦੀ ਰਿਕੁਆਇਰਮੈਂਟ ਹੈ, ਇਹ ਵੀ ਰੇਂਜ ਦੇ ਵਿੱਚ ਆ।
ਠੀਕ ਹੈ ਜੀ। ਹੂੰ। ਠੀਕ ਹੈ।
ਸਾਡਾ ਆਇਲ, ਪ੍ਰੋਟੀਨ ਜੋ ਸਾਡੀ ਫਾਰਮੂਲੇਸ਼ਨ ਦੇ ਹਿਸਾਬ ਨਾਲ ਤੈਅ ਕੀਤਾ ਹੋਇਆ ਉਸ ਦੀ ਰੇਂਜ 'ਚ ਨੇ, ਤਾਂ ਇਹ ਸੈਂਪਲ ਪਾਸ ਆ। ਹੁਣ ਪਲਾਂਟ ਚੱਲਦਾ ਰਹੂਗਾ, ਅੱਧੇ ਘੰਟੇ ਬਾਅਦ ਇਹੀ ਸੈਂਪਲ ਦੁਬਾਰਾ ਆਊਗਾ,
ਠੀਕ ਹੈ। ਹੂੰ। ਠੀਕ।
ਤਾਂ ਫਿਰ ਫਿਰ ਇਹ ਪ੍ਰੋਸੈਸ ਚੈੱਕ ਹੋਊਗਾ। ਜੇ ਇੱਥੇ ਵੀ ਪੈਰਾਮੀਟਰ ਰੇਂਜ ਤੋਂ ਬਾਹਰ ਚਲਾ ਜਾਂਦਾ, ਅਸੀਂ ਨਾਲ ਦੀ ਨਾਲ ਉਹ ਬੈਚ ਰੋਕ ਕੇ ਪਹਿਲਾਂ ਉਹ ਪੈਰਾਮੀਟਰ ਠੀਕ ਕੀਤਾ ਜਾਂਦਾ।
ਹਾਂਜੀ। ਐਂ ਕਦੇ ਕਦੇ ਹੋ ਜਾਂਦਾ ਜੀ, ਕਿਤੇ ਫੇਲ ਹੋ ਜਾਂਦਾ ਸੈਂਪਲ?
ਹਾਂਜੀ, ਕਦੇ ਹੋ ਜਾਂਦਾ, ਕਈ ਵਾਰ ਮਸ਼ੀਨਰੀ ਦਾ ਕੰਮ ਹੈ, ਕੋਈ ਜਿੱਦਾਂ ਹੌਪਰ ਦੇ ਵਿੱਚੋਂ ਮਟੀਰੀਅਲ ਵੱਧ ਗਿਰ ਗਿਆ ਤਾਂ ਇੱਥੇ ਆਇਲ ਕੰਟੈਂਟ ਵੱਧ ਜਾਊਗਾ, ਤਾਂ ਫਿਰ ਉਹ ਅਸੀਂ ਉਹਨਾਂ ਨੂੰ ਨਾਲ ਦੀ ਨਾਲ ਇਨਫੋਰਮ ਕਰਦੇ ਹਾਂ ਤੇ ਫਿਰ ਉਹ ਆਪਣੀ ਕਾਰਵਾਈ ਪਾ ਕੇ ਦੁਬਾਰਾ ਉਹਨੂੰ ਰੀਪ੍ਰੋਸੈਸ ਕਰਦੇ ਆ।
ਠੀਕ ਹੈ। ਹਾਂ। ਹਾਂਜੀ। ਹਾਂ ਹਾਂ, ਠੀਕ ਠੀਕ ਠੀਕ। ਜਿਵੇਂ ਇੱਕ ਉਹ ਮੈਂ ਪਿੱਛੇ ਦੇਖ ਰਿਹਾ ਮਸ਼ੀਨ ਜੀ, ਇਹ ਇਹ ਵਾਲੀ, ਇਹਦੇ ਵਿੱਚ ਕਰਦੇ ਚੈੱਕ ਕੁਛ?
ਇਹ ਮਸ਼ੀਨ ਸਾਡੀ ਜਿਹੜੇ ਵੀ ਮਿਨਰਲ ਕੰਟੈਂਟ ਹੁੰਦਾ ਕਿਸੇ ਵੀ ਪ੍ਰੋਡਕਟ ਦੇ ਵਿੱਚ, ਜਿੱਦਾਂ ਆਪਾਂ ਰਾਅ ਮਟੀਰੀਅਲ ਲੈਂਦੇ ਹਾਂ, ਉਹਦੇ ਵਿੱਚ ਵੀ ਅਸੀਂ ਮਿਨਰਲ ਕੰਟੈਂਟ ਚੈੱਕ ਕਰ ਸਕਦੇ ਹਾਂ, ਬਟ ਜਿਹੜਾ ਸਾਡਾ ਫਾਈਨਲ ਪ੍ਰੋਡਕਟ ਹੈ, ਜਿਹੜੀ ਕੈਟਲ ਫੀਡ ਹੈ, ਉਹਦੇ ਵਿੱਚ ਅਸੀਂ ਮਿਨਰਲ ਕੰਟੈਂਟ ਚੈੱਕ ਕਰਦੇ ਹਾਂ, ਜਿੱਦਾਂ ਜ਼ਿੰਕ, ਕੈਲਸ਼ੀਅਮ, ਫਾਸਫੋਰਸ, ਇਹ ਸਾਰੇ ਚੀਜ਼ਾਂ ਅਸੀਂ ਚੈੱਕ ਕਰਕੇ ਫੇਰ ਹੀ ਪ੍ਰੋਡਕਟ ਨੂੰ ਗ੍ਰੀਨ ਸਿਗਨਲ ਮਿਲਦਾ, ਫਿਰ ਉਹ ਪੈਕੇਜਿੰਗ ਦੇ ਵਿੱਚ ਜਾ ਕੇ ਪੈਕ ਹੁੰਦਾ।
ਹੂੰ। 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 ਠੀਕ ਹੈ। ਇਹ ਕਾਫੀ ਮਹਿੰਗੀ ਮਸ਼ੀਨ ਹੈ ਜੀ।
ਹਾਂਜੀ, ਇਹ ਲਗਭਗ ਇੱਕ ਕਰੋੜ ਦੇ ਕਰੀਬ ਪੈ ਗਈ ਸੀ ਸਾਨੂੰ। ਇਹ ਬਾਹਰੋਂ ਇੰਪੋਰਟ ਕਰਾਈ ਆ ਅਸੀਂ ਯੂ ਐਸ ਏ ਤੋਂ।
ਅੱਛਾ ਜੀ, ਮਤਲਬ ਕਿ ਇਹਦੇ ਵਿੱਚੋਂ ਇਹ ਵਾਲੀ ਰਿਪੋਰਟ ਨਿਕਲਦੀ ਹੈ, ਇਹ ਇਹਨੇ ਤੱਕ ਤੇ ਚੈੱਕ ਕਰਦੀ ਹੈ ਜੀ।
ਹਾਂਜੀ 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 ਇਹ ਜਿਹੜੇ ਪੈਰਾਮੀਟਰ ਨੇ ਥੱਲੇ ਮਿਨਰਲ ਕੰਟੈਂਟ ਹੈ ਸਾਰਾ, calcium, cadmium, copper, cobalt, iron, potassium, magnesium, manganese, ਇਹ ਸਾਰੇ ਅਸੀਂ ਇਸ ਇੰਸਟਰੂਮੈਂਟ ਤੇ ਚੈੱਕ ਕਰ ਲੈਂਦੇ ਹਾਂ।
ਠੀਕ ਹੈ। ਹਾਂਜੀ ਹਾਂਜੀ। ਹੂੰ। ਤੇ ਜੇ ਬਾਈ ਚਾਂਸ ਇਹ ਚੀਜ਼ ਪੂਰੀ ਨਾ ਹੋਵੇ, ਹਨਾ, ਮੰਨ ਲਓ ਉਹ ਫੀਡ ਬੈਚ ਵੀ ਤਿਆਰ ਹੋ ਗਿਆ ਤੇ ਇਹ ਤੱਤ ਵੀ ਪੂਰੇ ਨਹੀਂ ਹੋਏ, ਫਿਰ ਤੁਸੀਂ ਕੀ ਕਰਦੇ?
ਹਾਂਜੀ, ਇਹ ਸਾਡੀ ਜਿਹੜੀ ਇਹਦੀ ਰਿਪੋਰਟ ਜਾਂਦੀ ਹੈ ਹਰ ਬੈਚ ਦੀ, ਉਹ ਹਾਇਰ ਮੈਨੇਜਮੈਂਟ ਹੈ ਜਿਹੜੀ ਸਾਡੀ, ਉਹ ਵਿੱਚ ਇਨਵੋਲਵ ਹੈ। ਉਹ ਫਿਰ ਉਹਨਾਂ ਕੋਲ ਇਨਫੋਰਮੇਸ਼ਨ ਜਾਂਦੀ ਹੈ ਕਿ ਬੈਚ ਪ੍ਰੋਪਰ ਜੋ ਆਪਾਂ ਕੁਆਲਿਟੀ ਪੈਰਾਮੀਟਰਸ ਰੱਖੇ ਹੋਏ ਨੇ ਉੱਦਾਂ ਨਹੀਂ ਬਣਿਆ, ਤਾਂ ਫਿਰ ਉਹ ਪਲਾਂਟ ਦੇ ਵਿੱਚ ਹੀ ਰੀਪ੍ਰੋਸੈਸ ਹੋ ਜਾਂਦਾ।
ਠੀਕ ਹੈ ਜੀ।
ਇਹ ਆਪਣੇ ਸੇਵਕ ਜੀ।
ਸਤਿ ਸ਼੍ਰੀ ਅਕਾਲ। ਹੈਲੋ, ਕੀ ਹਾਲ ਹੈ ਸੇਵਕ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਹੁਤ ਵਧੀਆ।
ਆ ਜਾਓ, ਬੈਠੋ ਪਲੀਜ਼, ਆ ਜਾਓ ਬੈਠੋ।
ਠੀਕ ਹੈ। ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ, ਵਧੀਆ। ਅਸੀਂ ਤੁਹਾਡਾ ਪਲਾਟ ਦੇਖਿਆ ਹੈ ਨਾ, ਫੀਡ ਫੈਕਟਰੀ, ਬਹੁਤ ਬਹੁਤ ਵਧੀਆ ਲੱਗਾ, ਮਤਲਬ ਕਿ ਅਗਲੇ ਲੈਵਲ ਦੀ ਗੱਲ ਕੀਤੀ ਹੋਈ ਹੈ, ਹੈ ਨਾ ਜੀ।
ਜੀ ਜੀ।
ਤੇ ਜਿਹੜਾ ਆਪਾਂ ਇਹ ਪਲਾਟ ਲਗਾਇਆ ਜੀ ਇੰਨਾ ਵੱਡਾ, ਹੈ ਨਾ ਜੀ, ਤੇ ਕੀ ਤੁਸੀਂ ਪਹਿਲਾਂ ਵੀ ਇਸ ਲਾਈਨ 'ਚ ਸੀ ਜਾਂ ਹੁਣ ਹੀ ਮਤਲਬ ਕਿ ਸ਼ੁਰੂ ਕੀਤਾ ਜੀ?
ਅਸੀਂ ਭਾਈ ਸਾਹਿਬ ਦੋ ਹਜ਼ਾਰ ਤਿੰਨ ਦੇ ਵਿੱਚ ਸੋਲਵੈਂਟ ਪਲਾਂਟ ਲਾਇਆ।
ਅੱਛਾ ਜੀ।
ਦੋ ਹਜ਼ਾਰ ਤਿੰਨ 'ਚ ਜਦੋਂ ਸੋਲਵੈਂਟ ਪਲਾਂਟ ਲਾਇਆ ਤਾਂ ਉਹਦੇ ਵਿੱਚੋਂ ਸਾਡੇ ਕੋਲੇ ਜਿਹੜੇ ਪ੍ਰੋਡਕਟ ਨਿਕਲਦੇ ਸੀ, ਉਹ ਜਿਵੇਂ ਸਰ੍ਹੋਂ ਦੀ ਖਲ ਹੋ ਗਈ, ਪਾਲਿਸ਼ ਦਾ ਡੀ ਓ ਸੀ ਹੋ ਗਿਆ, ਉਹ ਅਸੀਂ ਸਾਰੀਆਂ ਕੈਟਲ ਫੀਡ ਕੰਪਨੀਆਂ ਨੂੰ ਦਿੰਦੇ ਸੀ।
ਹੂੰ। ਹਾਂਜੀ। ਹਾਂਜੀ। ਅੱਛਾ ਜੀ।
ਜਿਹੜੀਆਂ ਲੀਡਿੰਗ ਕੈਟਲ ਫੀਡ ਕੰਪਨੀਆਂ ਸੀ, ਉਹਨਾਂ ਨੂੰ ਅਸੀਂ ਰਾਅ ਮਟੀਰੀਅਲ ਦਿੰਦੇ ਸੀ, ਕੁਆਲਿਟੀ ਮੇਨਟੇਨ ਕਰਕੇ ਦਿੰਦੇ ਸੀ।
ਠੀਕ ਹੈ ਜੀ।
ਬਟ ਜਦੋਂ ਅਸੀਂ ਦੇਖਿਆ ਵੀ ਸਾਡਾ ਜਿਹੜਾ ਕੰਮ ਹੈ, ਮਿਹਨਤ ਅਸੀਂ ਕਰ ਰਹੇ ਹਾਂ, ਸਾਨੂੰ ਕੰਪਨੀਆਂ ਮਾਰਜਿਨ ਨਹੀਂ ਦੇ ਰਹੀਆਂ, ਮਤਲਬ ਸਾਡਾ ਖਰਚਾ ਵੀ ਨਹੀਂ ਪੂਰਾ ਹੋ ਰਿਹਾ ਔਰ ਸਾਰਾ ਨਫਾ ਇਹ ਕਮਾ ਰਹੀਆਂ ਨੇ, ਮਿਹਨਤ ਅਸੀਂ ਕਰ ਰਹੇ ਹਾਂ।
ਹੂੰ। ਠੀਕ ਹੈ ਜੀ। ਹੂੰ ਹੂੰ।
ਤਾਂ ਫਿਰ ਦਿਮਾਗ 'ਚ ਇਹ ਗੱਲ ਆਈ ਵੀ ਜੇ ਆਪਾਂ ਕੁਆਲਿਟੀ ਰਾਅ ਮਟੀਰੀਅਲ ਬਣਾ ਸਕਦੇ ਹਾਂ ਤਾਂ ਆਪਾਂ ਕੁਆਲਿਟੀ ਫੀਡ ਵੀ ਬਣਾ ਸਕਦੇ ਹਾਂ।
ਹੂੰ, ਸਹੀ ਹੈ।
ਜਦੋਂ ਕੁਆਲਿਟੀ ਫੀਡ ਦੀ ਗੱਲ ਆਈ ਤਾਂ ਫਿਰ ਅਸੀਂ ਇਹ ਕਿਹਾ ਵੀ ਜੇ ਅਸੀਂ ਫੀਡ ਬਣਾਉਣੀ ਹੈ ਤਾਂ ਇੱਕ ਨੰਬਰ ਬਣਾਉਣੀ ਹੈ, ਜਿਹੜੀ ਕਿ ਹਰ ਪੈਰਾਮੀਟਰ 'ਤੇ ਖਰੀ ਉਤਰੇ, ਜਿਵੇਂ ਕਿ ਐਫਲੋਟੌਕਸਿਨ ਕੰਟਰੋਲ ਹੋਣਾ ਚਾਹੀਦਾ, ਉਹਦਾ ਪ੍ਰੋਟੀਨ ਪੂਰਾ ਹੋਣਾ ਚਾਹੀਦਾ, ਉਹ 'ਚ ਮਿਨਰਲ, ਵਿਟਾਮਿਨ ਸਭ ਚੀਜ਼ ਪੂਰੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਹੂੰ। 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 ਹੂੰ।
ਤਾਂ ਉਸ ਬਿਨਾਂ 'ਤੇ ਜਿਸ ਦਿਨ ਅਸੀਂ ਕੰਮ ਸ਼ੁਰੂ ਕੀਤਾ ਜੀ, ਤਾਂ ਅਸੀਂ ਡਾਕਟਰ ਬਖਸ਼ੀ ਨੂੰ ਆਪਣੇ ਨਾਲ ਜੋੜਿਆ, ਜਿਨ੍ਹਾਂ ਨੂੰ ਚਾਲੀ ਸਾਲ ਦਾ ਤਜਰਬਾ ਸੀ।
ਠੀਕ ਹੈ ਜੀ। ਹੂੰ।
ਉਹ ਡਾਕਟਰ ਸਾਹਿਬ ਆਪਣੇ ਆਪ 'ਚ ਇੱਕ ਮਤਲਬ ਬਹੁਤ ਨਾਮੀ ਹਸਤੀ ਨੇ ਜੀ ਇਸ ਲਾਈਨ ਦੇ ਵਿੱਚ, ਅਤੇ ਉਹਨਾਂ ਨੂੰ ਪੂਰਾ ਤਜਰਬਾ, ਉਹਨਾਂ ਨੂੰ ਪੂਰਾ ਫਾਰਮੂਲੇਸ਼ਨ ਦੇ ਵਿੱਚ ਅਸੀਂ ਪੂਰਾ ਐਮਪਾਵਰ ਕੀਤਾ ਹੋਇਆ ਵੀ ਉਹ ਆਪਣਾ ਪ੍ਰੋਡਕਟ ਜਿਹੜਾ ਵਧੀਆ ਤੋਂ ਵਧੀਆ ਬਣਾ ਕੇ ਵਾਜਬ ਰੇਟ ਦੇ ਉੱਤੇ ਫਾਰਮਰ ਤੱਕ ਪਹੁੰਚਾਉਣ।
ਠੀਕ ਹੈ ਜੀ।
ਅੱਜ ਜੇ ਮੈਂ ਰਾਅ ਮਟੀਰੀਅਲ ਦੀ ਕੁਆਲਿਟੀ ਕੰਟਰੋਲ ਕਰ ਰਿਹਾ ਜੀ, ਤਾਂ ਮੈਂ ਆਪਣੀ ਫੀਡ ਦੀ ਕੁਆਲਿਟੀ ਕੰਟਰੋਲ ਕਰ ਸਕਦਾ, ਜਿਵੇਂ ਕਿ ਐਫਲੋਟੌਕਸਿਨ ਹੋ ਗਿਆ, ਪ੍ਰੋਟੀਨ ਹੋ ਗਿਆ, ਫੈਟ ਹੋ ਗਿਆ ਅਤੇ ਹੋਰ ਜਿਹੜੇ ਕਈ ਪੈਰਾਮੀਟਰ ਨੇ, ਆਪਾਂ ਉਹਨਾਂ ਦੇ ਪੂਰੇ ਉਤਰੀਏ।
ਹੂੰ ਹੂੰ। ਹਾਂਜੀ, ਇਹ ਤਾਂ ਹੈ। ਹੂੰ। ਠੀਕ ਹੈ ਜੀ।
ਜਦੋਂ ਗੱਲ ਆਈ ਕੁਆਲਿਟੀ ਪੈਰਾਮੀਟਰ ਨੂੰ ਕੰਟਰੋਲ ਕਰਨ ਦੀ ਜੀ, ਤਾਂ ਫਿਰ ਅਸੀਂ ਲੈਬ ਦੇ ਉੱਤੇ ਵੀ ਪੈਸੇ ਲਾਏ।
ਹੂੰ।
ਲੈਬ ਦੇ ਉੱਤੇ ਪੈਸੇ ਲਾ ਕੇ ਸਾਨੂੰ ਇਹ ਤਸੱਲੀ ਹੈ ਜੀ ਵੀ ਜੋ ਸਾਡੀ ਫੀਡ ਜਾਵੇ, ਉਹਦੇ ਮਤਲਬ ਜੋ ਉਹ ਜਾ ਰਹੀ ਹੈ, ਉਹਦੀ ਸ਼ੁੱਧਤਾ, ਉਹਦੀ ਪਿਓਰਟੀ ਪੂਰੀ ਓਕੇ ਹੋਣੀ ਚਾਹੀਦੀ ਹੈ।
ਇੱਕ ਮੈਨੂੰ ਸਨੀ ਜੀ ਨੇ ਦੱਸਿਆ ਜੀ ਆਉਂਦੇ ਹੋਏ ਵੀ ਇਹ ਦੂਜਾ ਤੁਸੀਂ ਇੱਕ ਡਾਕਟਰ ਦੀ ਸੇਵਾ ਵੀ ਪ੍ਰੋਵਾਈਡ ਕਰਾਈ ਹੋਈ ਹੈ ਨਾ ਜੀ, ਇਹ ਕੀ ਕੀ ਚੀਜ਼ ਹੈ ਤਾਂ?
ਹਾਂਜੀ ਹਾਂਜੀ, ਬਿਲਕੁਲ ਕਰਾਈਏ ਜੀ। ਇਹਦੇ ਵਿੱਚ ਕੀ ਹੈ ਜੀ, ਸਾਡੇ ਕੋਲੇ ਚਾਰ ਡਾਕਟਰ ਨੇ ਜਿਹੜੇ ਕਿ ਫੀਲਡ ਦੇ ਵਿੱਚ ਰਹਿੰਦੇ ਨੇ।
ਅੱਛਾ ਅੱਛਾ ਜੀ।
ਉਹ ਫੀਲਡ 'ਚ ਰਹਿ ਕੇ ਫਾਰਮਰਾਂ ਦਾ ਪੂਰਾ ਚੈੱਕਅਪ ਕਰਦੇ ਨੇ ਜੀ, ਗੱਭਣ ਚੈੱਕ ਕਰਦੇ ਨੇ, ਖੋਰਾਂ ਦੇ ਕੰਮ ਕਰਦੇ ਨੇ।
ਹੂੰ।
ਉਹ ਤੋਂ ਬਾਅਦ ਉਹਨਾਂ ਦਾ ਜਿਹੜਾ ਥਨੈਲਾ ਰੋਗ ਹੈ, ਜਿਵੇਂ ਮੈਸਟਾਈਟਿਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦਾ ਵੀ ਚੈੱਕ ਕਰਦੇ ਨੇ ਅਤੇ ਹੋਰ ਜੀ ਸੇਵਾਵਾਂ ਜੋ ਫਾਰਮਰ ਨੇ ਉਹਨਾਂ ਨੂੰ ਕਹਿ ਤੀਆਂ, ਉਹ ਉੱਥੇ ਕਰਕੇ ਆਉਂਦੇ ਨੇ ਔਰ ਉਹਦੇ ਕੋਈ ਚਾਰਜਿਸ ਨਹੀਂ ਅਸੀਂ ਲੈਂਦੇ ਜੀ।
ਉਹਦੇ ਕੋਈ ਚਾਰਜਿਸ? ਅੱਛਾ ਜੀ, ਠੀਕ ਹੈ, ਫਰੀ ਫਰੀ ਸੇਵਾ।
ਦੇਖੋ, ਅੱਜ ਡੇਅਰੀ ਦਾ ਧੰਦਾ ਪਹਿਲਾਂ ਹੀ ਮਾਰ ਦੇ ਵਿੱਚ ਹੈ।
ਹਾਂਜੀ।
ਡੇਅਰੀ ਦਾ ਧੰਦਾ ਨਕਲੀ ਦੁੱਧ ਕਰਕੇ ਲਾ ਲਓ, ਫਾਰਮਰ ਨੂੰ ਦੁੱਧ ਦਾ ਰੇਟ ਨਹੀਂ ਮਿਲਦਾ।
ਨਹੀਂ ਮਿਲਦਾ।
ਫਾਰਮਰ ਨੂੰ ਇਕਨੋਮਿਕਲੀ ਇੰਪਾਵਰ ਕਰਨਾ ਸਾਡਾ ਮੋਟਿਵ ਹੈ।
ਅਤੇ ਜੇ ਮਤਲਬ ਕਿ ਦਵਾਈ ਦਾ ਖਰਚਾ ਉਹ ਅਲੱਗ ਤੋਂ ਹੋ ਜਾਊਗਾ, ਦਵਾਈ ਵਗੈਰਾ?
ਦਵਾ ਦਵਾਈ ਦਾ ਖਰਚਾ ਜੀ, ਉਹ ਡਾਕਟਰ ਉਹਨਾਂ ਨੂੰ ਫਾਰਮਰ ਨੂੰ ਲਿਖਿਆ ਜਾਂਦਾ।
ਹਾਂਜੀ।
ਮਤਲਬ ਜੇ ਤਾਂ ਉਹ ਸੌ ਦੋ ਸੌ ਦੀ ਰੈਗੂਲਰ ਦਵਾਈ ਹੈ ਜੀ, ਉਹ ਤਾਂ ਸਾਡਾ ਬੰਦਾ ਹੀ ਪ੍ਰੋਵਾਈਡ ਕਰਾ ਦਿੰਦਾ।
ਹਾਂਜੀ। ਠੀਕ ਹੈ ਜੀ।
ਜੇ ਉਹ ਤੋਂ ਵੱਧ ਖਰਚਾ ਤਾਂ ਉਹ ਫਾਰਮਰ ਨੂੰ ਲਿਖਿਆ ਹੁੰਦੇ ਨੇ, ਉਹਦੀ ਫੀਸ ਕੋਈ ਨਹੀਂ ਲੈਂਦੇ ਡਾਕਟਰ। ਉਹ ਮੌਕੇ 'ਤੇ ਫਾਰਮਰ ਆਪਣੀ ਦਵਾਈ ਮੰਗਾਵੇ ਅਤੇ ਕਰ ਲਵੇ। ਇਹ ਸਾਰੇ ਡਾਕਟਰ ਜਿਹੜੇ ਨੇ ਜੀ, ਵੈਟਰਨਰੀ ਡਿਪਲੋਮਾ ਹੋਲਡਰ ਨੇ, ਵੈਲ ਕੁਆਲੀਫਾਈਡ ਨੇ, ਹਰ ਕੰਮ ਬੜੇ ਚੰਗੀ ਤਰੀਕੇ ਨਾਲ ਕਰਦੇ ਨੇ।
ਅੱਛਾ। ਠੀਕ ਹੈ ਜੀ। ਇੱਕ ਜਿਵੇਂ ਅਕਸਰ ਹੀ ਉਹਦੇ 'ਤੇ ਡਿਟੇਲ ਦਿੱਤੀ ਹੁੰਦੀ ਵੀ ਫੀਡ ਦੇ ਵਿੱਚ ਆਹ ਮਿਨਰਲ ਆ, ਯਾਨੀ ਕਿ ਤੱਤ ਆ ਹੈ ਨਾ ਪੂਰੇ, ਅਤੇ ਇਹ ਫਿਰ ਵਾਕਿਆ ਵਿੱਚ ਪੈਂਦੇ ਆ? ਜੇ ਪੈਂਦੇ ਆ ਤਾਂ ਕਿਹੜੇ ਪੈਂਦੇ ਆ ਉਹ?
ਦੇਖੋ ਜੀ, ਮੈਂ ਜਦੋਂ ਰੋਅ ਮਟੀਰੀਅਲ ਵਧੀਆ ਪਾਇਆ, ਮੈਂ ਅਨਾਜ ਵਧੀਆ ਪਾਇਆ, ਮੈਂ ਖਲਾਂ ਵਧੀਆ ਪਾਈਆਂ, ਤਾਂ ਜਿਵੇਂ ਹਿਊਮਨ ਦੀ ਡਾਈਟ ਹੈ, ਬੰਦੇ ਦੀ ਡਾਈਟ ਹੈ, ਉਹਦੇ ਵਿੱਚ ਆਪਾਂ ਕਹਿੰਦੇ ਹਾਂ ਜੀ ਵੀ ਉਹ ਕਾਰਬੋਹਾਈਡਰੇਟਸ ਹੋਣੇ ਚਾਹੀਦੇ ਨੇ, ਪ੍ਰੋਟੀਨ ਹੋਣੇ ਚਾਹੀਦੇ ਨੇ।
ਹਾਂਜੀ। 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 ਹਾਂਜੀ।
ਉਹ ਤੋਂ ਬਾਅਦ ਮਿਨਰਲ ਵੀ ਆਪਾਂ ਲੈਂਦੇ ਹਾਂ ਜੀ ਅਤੇ ਵਿਟਾਮਿਨ ਵੀ ਆਪਾਂ ਲੈਂਦੇ ਹਾਂ।
ਹਾਂਜੀ।
ਤਾਂ ਮਿਨਰਲ ਅਤੇ ਵਿਟਾਮਿਨ ਦਾ ਕੈਟਲ ਫੀਡ 'ਚ ਵੀ ਉਨਾ ਹੀ ਰੋਲ ਹੈ।
ਹੂੰ।
ਕੈਟਲ ਫੀਡ 'ਚ ਉਨਾ ਹੀ ਰੋਲ ਹੋਣ ਕਰਕੇ ਅਸੀਂ ਅਮੈਰੀਕਨ ਕੰਪਨੀ ਨਾਲ ਜੁੜੇ, ਜਿਹੜੀ ਕਿ ਪਿਛਲੇ ਸੌ ਸਾਲ ਤੋਂ ਕੰਮ ਕਰ ਰਹੀ ਹੈ ਮਿਨਰਲਸ ਦੇ ਵਿੱਚ, ਪਿਛਲੇ ਸੌ ਸਾਲ ਤੋਂ ਕੰਮ ਕਰ ਰਹੀ ਹੈ ਔਰ ਉਹਨਾਂ ਦੇ ਸੈਂਕੜੇ ਰਿਸਰਚ ਪੇਪਰ ਦੁਨੀਆ 'ਚ ਛਪੇ ਨੇ।
ਅੱਛਾ ਜੀ। ਅੱਛਾ। ਅੱਛਾ। ਹੂੰ।
ਬਹੁਤ ਅੱਜ ਦੀ ਡੇਟ ਦੇ ਵਿੱਚ ਜਿਹੜਾ ਫਾਰਮਿੰਗ ਹੈ, ਆਪਣਾ ਫਾਰਮਿੰਗ ਸੈਕਟਰ ਹੈ, ਉਹ ਲੋਸ 'ਚ ਕਿਉਂ ਜਾ ਰਿਹਾ? ਕਿਉਂਕਿ ਜਾਨਵਰ ਗੱਭਣ ਨਹੀਂ ਹੋ ਪਾ ਰਹੇ, ਰਿਪੀਟਰ ਦੀ ਪ੍ਰੋਬਲਮ ਆ ਰਹੀ ਹੈ।
ਨਹੀਂ ਹੁੰਦੇ, ਨਹੀਂ ਨਹੀਂ।
ਉਹਦਾ ਮੇਜਰ ਕਾਰਨ ਇਹ ਹੈ ਜੀ ਵੀ ਫੀਡ ਜਿਹੜੀ ਆ ਉਹ ਅਨਾਜ ਵਾਲੀ ਬਣ ਰਹੀ ਹੈ, ਵੀ ਅਗਲਾ ਕਹਿੰਦਾ ਵੀ ਇਹਦੀ ਅਨਾਜ ਪੂਰਾ ਕਰ ਦਿਓ, ਇਹਦੀਆਂ ਖਲਾਂ ਪੂਰੀਆਂ ਕਰ ਦਿਓ, ਕੋਈ ਮਿਨਰਲ 'ਤੇ ਵਰਕ ਹੀ ਨਹੀਂ ਕਰ ਰਿਹਾ। ਇਸ ਕਮੀ ਨੂੰ ਦੂਰ ਕਰਦੇ ਹੋਏ ਅਸੀਂ ਮਿਨਰਲ ਵਿਟਾਮਿਨ ਨਾਲ ਪਾਉਣੇ ਸ਼ੁਰੂ ਕੀਤੇ, ਜਿਵੇਂ ਵਿਟਾਮਿਨ ਈ ਹੈ, ਵਿਟਾਮਿਨ ਏ ਡੀ ਥ੍ਰੀ ਹੈ, ਉਹ ਅਸੀਂ ਹਰ ਚੀਜ਼ ਪੂਰੀ ਪਾਉਂਦੇ ਹਾਂ, ਉਹ ਪੂਰੀ ਪਾਉਂਦੇ ਹਾਂ।
ਹੂੰ। ਠੀਕ ਹੈ ਜੀ।
ਅਤੇ ਆਹ ਅਮੈਰੀਕਨ ਕੰਪਨੀ ਦਾ ਅਸੀਂ ਨਾਮ ਸੁਣਿਆ ਫੀਲਡ ਦੇ ਵਿੱਚ, ਨੰਬਰ ਇੱਕ ਕੰਪਨੀ ਹੈ ਜੀ, ਤਾਂ ਫਿਰ ਅਸੀਂ ਇਹਨਾਂ ਦੇ ਮਿਨਰਲ ਨਾਲ ਪਾਉਣੇ ਸ਼ੁਰੂ ਕੀਤੇ, ਤਾਂ ਜੋ ਫੀਡ ਸਾਡੀ ਹੈ ਉਹ ਰਿਪੀਟਰ ਦੀ ਪ੍ਰੋਬਲਮ ਤੋਂ ਵੀ ਜਾਨਵਰਾਂ ਜਿਹੜੀ ਡੇਅਰੀ ਫਾਰਮਿੰਗ ਹੈ ਉਹ ਦੂਰ ਹੋਵੇ।
ਠੀਕ ਹੈ। ਹੂੰ। ਠੀਕ।
एक प्रॉफिटेबल डेयरी फार्मिंग के लिए आप देखेंगे कि हमारा लक्ष्य होता है कि एक साल में एक बच्चा लेना है।
ਹਾਂਜੀ।
और आज की तारीख में आप पंजाब में अगर हम बात करें तो देखेंगे कि रिपीटर की जो समस्या है ये बहुत ज़्यादा, हाँ, तो हम स्टार्टिंग से ही सिग्मा के साथ जुड़े हुए हैं।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ऑलटेक एक ऐसा नाम है जिसको बताने की ज़रूरत नहीं है कि हम सौ साल पुरानी कंपनी है और हमारा जो ऑर्गेनिक ट्रेस मिनरल में जो मार्केट शेयर है इंडिया में लगभग पैंतीस परसेंट का है एज ए होल, डेयरी और पोल्ट्री मिला के। हम जो काम कर रहे हैं, आ, सर ने भी हमारा जो पुणे का जो प्लांट है, साउथ एशिया का लार्जेस्ट फैसिलिटी है, वो विज़िट किया है। तो हम किस तरीके से ऑर्गेनिक मिनरल्स को वहाँ पे बनाते हैं और उसकी बायोअवेलेबिलिटी हम जो क्लेम करते हैं तो वो सीधा सीधा जो उसका रिजल्ट्स है वो फार्म्स पे एनिमल में देखने को मिलता है कि उसमें रिपीटर की दिक्कत नहीं है, जो मैस्टाइटिस के इंसिडेंट्स हैं वो मिनिमाइज़ हो जाते हैं और पशु की जो उत्पादकता है वो इंक्रीज़ होती है।
ਤੇ ਜਿਵੇਂ ਆਪਾਂ ਫੀਡ ਬਾਰੇ ਤਾਂ ਕਾਫੀ ਗੱਲਾਂ ਕਰ ਲਈਆਂ, ਹੁਣ ਜਿਹੜੇ ਲੋਕ ਇਹ ਚਾਹਵਾਨ ਹੋਣਗੇ ਫੀਡ ਲੈਣ ਦੇ, ਉਹਨਾਂ ਨੂੰ ਕਿਵੇਂ ਮਿਲੂਗੀ ਫਿਰ?
ਦੇਖੋ ਜੀ, ਪਹਿਲਾਂ ਤਾਂ ਅਸੀਂ ਸੋਸ਼ਲ ਮੀਡੀਆ 'ਤੇ ਕਨੈਕਟਡ ਹਾਂ।
ਹਾਂਜੀ।
ਸਾਡਾ ਫੇਸਬੁੱਕ 'ਤੇ ਪੇਜ ਬਣਿਆ ਹੋਇਆ, ਉਹ ਸਿਗਮਾ ਫੀਡ ਦੇ ਨਾਮ 'ਤੇ, ਸਿਗਮਾ ਫੀਡ ਦੇ ਨਾਮ 'ਤੇ ਹੈ।
ਕਿਹਦੇ ਨਾਂ 'ਤੇ ਹੈ ਜੀ? ਸਿਗਮਾ ਫੀਡ, ਠੀਕ ਹੈ। ਠੀਕ ਹੈ।
ਇੰਸਟਾਗ੍ਰਾਮ 'ਤੇ ਵੀ ਅਸੀਂ ਹੈਗੇ ਹਾਂ, ਉੱਥੇ ਵੀ ਸਿਗਮਾ ਫੀਡ ਦੇ ਨਾਮ 'ਤੇ ਸਾਡਾ ਪੇਜ, YouTube 'ਤੇ ਵੀ ਸਾਡਾ ਚੈਨਲ ਹੈ ਸਿਗਮਾ ਫੀਡ ਦੇ ਨਾਮ 'ਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਇਲਾਵਾ ਸਾਡਾ ਹੈਲਪਲਾਈਨ ਨੰਬਰ ਹੈ ਜੀ, ਜੋ ਕਿ ਛਿਹੱਤਰ ਪੰਜ ਸੌ ਅਠੱਤਰ ਜ਼ੀਰੋ ਜ਼ੀਰੋ ਦੋ ਸੌ ਪੱਚੀ, ਉਹ ਚੌਵੀ ਘੰਟੇ ਖੁੱਲ੍ਹਾ ਹੈ ਜੀ।
ਹੂੰ। ਠੀਕ ਹੈ ਜੀ। ਓਕੇ।
ਜਿਸ ਫਾਰਮਰ ਭਰਾ ਨੇ ਸਾਡੇ ਤੋਂ ਕੋਈ ਵੀ ਡਾਟਾ ਲੈਣਾ ਹੈ, ਕੋਈ ਡਿਟੇਲ ਲੈਣੀ ਹੈ, ਅਸੀਂ ਉਹਨਾਂ ਨੂੰ ਬਕਾਇਦਾ ਦੱਸਾਂਗੇ ਵੀ ਸਾਡਾ ਕਿਹੜਾ ਡੀਲਰ ਹੈ, ਉਹਨਾਂ ਦੇ ਏਰੀਏ ਦੇ ਵਿੱਚ ਕਿੱਥੋਂ ਉਹਨਾਂ ਨੂੰ ਫੀਡ ਮਿਲੂਗੀ। ਉਹਨਾਂ ਦੀ ਉਸੇ ਟਾਈਮ ਮਦਦ ਕਰਕੇ ਉਹਨਾਂ ਨੂੰ ਉਹ ਫੀਡ ਪ੍ਰੋਵਾਈਡ ਕਰਵਾਈ ਜਾਊ।
ਫੀਡ ਆਪਣੀ ਕਿੱਥੋਂ ਕੁ ਤੱਕ ਜਾ ਰਹੀ ਹੈ ਜੀ?
ਫੀਡ ਆਪਣੀ ਇਸ ਟਾਈਮ ਜੀ ਨੌ ਸਟੇਟਾਂ ਦੇ ਵਿੱਚ ਜਾ ਰਹੀ ਹੈ, ਜਿਵੇਂ ਜੇ ਐਂਡ ਕੇ ਹੋ ਗਿਆ ਜੀ, ਹਰਿਆਣਾ ਹੋ ਗਿਆ, ਪੰਜਾਬ ਹੋ ਗਿਆ, ਰਾਜਸਥਾਨ ਹੋ ਗਿਆ, ਯੂਪੀ ਉੱਤਰਾਖੰਡ ਹੋ ਗਈ, ਉਹ ਤੋਂ ਬਾਅਦ ਗੁਜਰਾਤ ਹੋ ਗਈ ਅਤੇ ਮਹਾਰਾਸ਼ਟਰ ਹੋ ਗਈ।
ਹਾਂਜੀ। ਹੂੰ। ਹਾਂਜੀ। ਹੂੰ। ਠੀਕ ਹੈ ਜੀ।
ਅਤੇ ਅਗਲੇ ਕੁਝ ਸਮੇਂ ਦੇ ਵਿੱਚ ਅਸੀਂ ਦੋ ਤਿੰਨ ਸਟੇਟਾਂ ਜਿਵੇਂ ਕਿ ਮੱਧ ਪ੍ਰਦੇਸ਼ ਹੋ ਗਿਆ, ਬਿਹਾਰ ਹੋ ਗਿਆ, ਕਰਨਾਟਕਾ ਹੋ ਗਿਆ, ਇਹ ਨਾਲ ਸ਼ੁਰੂ ਕਰਾਂਗੇ ਜੀ।
ਹੂੰ। ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।